30 35 ਸਾਲ, 40 ਸਾਲ ਦਿਆਂ ਨੂੰ ਗੋਡਿਆਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ। ਉਸ ਤੋਂ ਫਿਰ ਜਦੋਂ ਗੋਡੇ ਪ੍ਰੋਬਲਮ ਆਉਂਦੀ ਹੈ, ਆਪਣੇ ਇੰਡੀਆ ਦੇ ਲੋਕਾਂ ਨੇ ਪੜ੍ਹੇ ਲਿਖੇ ਹੈ ਨਹੀਂ ਗੇ, ਉਹ ਫਿਰ ਜਿਹੜੇ ਨੀਮ ਹਕੀਮਾਂ ਪਿੱਛੇ।
ਜੇ ਤੁਸੀਂ ਇਸ ਕੁਰਸੀ ਨਾਲ ਲੱਗ ਕੇ ਬੈਠੇ ਰਹੋਗੇ, ਤੁਹਾਡੀ ਹੌਲੀ ਹੌਲੀ ਮਾਸਪੇਸ਼ੀਆਂ, ਚਾਹੇ ਤੁਹਾਡੇ ਹਿੱਪ ਦੀਆਂ ਹੋਣ, ਚਾਹੇ ਤੁਹਾਡੇ ਗੋਡਿਆਂ ਦੀਆਂ ਹੋਣ, ਚਾਹੇ ਗਿੱਟਿਆਂ ਦੀਆਂ ਹੋਣ, ਚਾਹੇ ਮੋਢੇ ਦੀਆਂ ਹੋਣ, ਇਹ ਹੌਲੀ ਹੌਲੀ ਸਾਰੇ ਜਿਹੜੇ ਜੋੜ, ਸਾਰੀ ਮਾਸਪੇਸ਼ੀਆਂ, ਉਹ ਹੌਲੀ ਹੌਲੀ ਖਤਮ ਹੁੰਦੀਆਂ ਜਾਣਗੀਆਂ। ਸਾਡੇ ਸਰੀਰ 'ਚ ਕੇਵਲ ਦੋ ਮਾਸਪੇਸ਼ੀਆਂ ਨੇ ਜਿਹੜੀਆਂ ਸਾਡੇ ਜਨਮ ਤੋਂ ਲੈ ਕੇ ਸਾਡੇ ਮਰਨ ਤੱਕ ਕੰਮ ਕਰਦੀਆਂ। ਇੱਕ ਹੈ ਸਾਡੇ ਦਿਲ ਦੀਆਂ ਮਾਸਪੇਸ਼ੀਆਂ, ਇੱਕ ਹੈ ਸਾਡੀ ਪਿੱਠ ਦੀਆਂ ਮਾਸਪੇਸ਼ੀਆਂ।
ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਪਹੁੰਚਿਆ ਮਾਲਵੇ ਦੇ ਮਸ਼ਹੂਰ ਹਸਪਤਾਲ, ਜੋ ਗੁਰੂ ਜੀ, ਜੋ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ, ਉਹਨਾਂ ਦੀ ਮਾਤਾ ਦੇ ਨਾਮ 'ਤੇ ਬਣਿਆ ਮਾਤਾ ਸੁਰਜੀਤ ਕੌਰ ਮੈਮੋਰੀਅਲ ਹਸਪੀਟਲ ਦੁੱਗਰੀ, ਜੋ ਕਿ ਖੰਨਾ ਮਲੇਰਕੋਟਲਾ ਰੋਡ 'ਤੇ ਸਥਿਤ ਹੈ। ਅਤੇ ਅਸੀਂ ਅੱਜ ਗੱਲ ਕਰਾਂਗੇ ਹੱਡੀਆਂ ਦੇ ਮਾਹਰ ਡਾਕਟਰ ਵੀ ਹੱਡੀਆਂ ਦੇ ਕਿਹੜੀਆਂ ਬਿਮਾਰੀਆਂ ਹੁੰਦੀਆਂ ਹਨ, ਇਹਨਾਂ ਦਾ ਆਪਰੇਸ਼ਨ ਜਾਂ ਇਹਨਾਂ ਦਾ ਕੀ ਇਲਾਜ ਹੈ। ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਸਾਡੇ ਚੈਨਲ ਵੱਲੋਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਹਿਲਾਂ ਆਪਣਾ ਨਾਮ ਦੱਸ ਦਿਓ ਅਤੇ ਆਪਣੀ ਜੋ ਮੈਡੀਕਲ ਐਜੂਕੇਸ਼ਨ ਹੈ ਉਹਦੇ ਬਾਰੇ ਦੱਸ ਦਿਓ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਰੋਹਿਤ ਛਾਬੜਾ, ਮੈਂ ਮਾਤਾ ਸੁਰਜੀਤ ਕੌਰ ਮੈਮੋਰੀਅਲ ਹਸਪੀਟਲ, ਪਿੰਡ ਦੁੱਗਰੀ, ਮਲੇਰਕੋਟਲਾ ਵਿੱਚ ਕੰਸਲਟੈਂਟ ਆਰਥੋਪੈਡਿਕ ਸਰਜਨ ਅਤੇ ਜੁਆਇੰਟ ਰਿਪਲੇਸਮੈਂਟ ਸਰਜਨ ਹਾਂ। ਮੈਂ ਆਪਣੀ MBBS ਸਰਕਾਰੀ ਮੈਡੀਕਲ ਕਾਲਜ ਕੈਲੀਕਟ, ਕੇਰਲਾ ਤੋਂ ਕੀਤੀ ਹੈ। ਉਸ ਤੋਂ ਬਾਅਦ ਮੈਂ ਆਪਣੀ MS Karnataka, Belgaum ਸ਼ਹਿਰ ਤੋਂ ਕੀਤੀ ਹੈ। ਉਸ ਤੋਂ ਬਾਅਦ ਮੈਂ ਲੁਧਿਆਣੇ ਆ ਕੇ ਵੱਖ-ਵੱਖ ਹਸਪਤਾਲਾਂ 'ਚ ਕੰਮ ਕੀਤਾ ਹੈ ਅਤੇ ਹੁਣ ਮੈਂ ਲੁਧਿਆਣੇ ਆਪਣੇ ਹਸਪਤਾਲ ਛਾਬੜਾ ਹਸਪਤਾਲ, ਜੋ ਕਿ ਬੱਸ ਸਟੈਂਡ ਰੋਡ ਦੇ ਕੋਲ ਹੈ, ਉੱਥੇ ਕੰਮ ਕਰਦਾ ਹਾਂ ਅਤੇ ਨਾਲ ਦੇ ਨਾਲ ਗੁਰੂ ਜੀ ਦੇ ਆਸ਼ੀਰਵਾਦ ਨਾਲ ਇੱਥੇ ਮੈਨੂੰ ਸੇਵਾ ਕਰਨ ਦਾ, ਕੰਮ ਕਰਨ ਦਾ ਮੌਕਾ ਮਿਲਦਾ ਹੈ ਮਾਤਾ ਸੁਰਜੀਤ ਕੌਰ ਮੈਮੋਰੀਅਲ ਹਸਪੀਟਲ 'ਚ। ਇਹ ਹਸਪਤਾਲ ਅਸੀਂ ਪਿਛਲੇ 10 ਸਾਲਾਂ ਤੋਂ ਚੱਲ ਰਿਹਾ ਅਤੇ ਸਾਡੇ ਕੋਲ ਵੱਖ-ਵੱਖ ਸਪੈਸ਼ਲਿਸਟ ਅਲੱਗ-ਅਲੱਗ ਡਿਪਾਰਟਮੈਂਟਸ 'ਚ ਹੈਗੇ, ਜਿਹੜੇ ਕਿ ਬਹੁਤ ਵਧੀਆ ਤਰੀਕੇ ਨਾਲ ਇੱਥੇ ਸੇਵਾ ਕਰ ਰਹੇ ਹੈ, ਕੰਮ ਕਰ ਰਹੇ ਹੈ। ਮੈਂ ਹੱਡੀਆਂ ਦਾ ਮਾਹਰ ਹਾਂ ਅਤੇ ਹੱਡੀਆਂ ਦੇ ਜੋੜਾਂ ਦੇ ਆਪਰੇਸ਼ਨ, ਜੋੜ ਬਦਲਣ ਦੇ ਆਪਰੇਸ਼ਨ, ਫਰੈਕਚਰ ਟਰੀਟਮੈਂਟ, ਸਾਰਾ ਕੁਝ ਅਸੀਂ ਇਸੀ ਹਸਪਤਾਲ ਵਿੱਚ ਕਰਦੇ ਹਾਂ ਬਹੁਤ ਵਧੀਆ ਤਰੀਕੇ ਨਾਲ। ਬਾਕੀ ਸਿੱਧੂ ਸਾਹਿਬ ਅੱਗੇ ਜੋ ਸਵਾਲ ਕਰਨਗੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇਹ ਪੁੱਛਾਂਗਾ ਕਿ ਆਪਣੇ ਸਰੀਰ ਵਿੱਚ ਵੱਡੀਆਂ ਤੇ ਛੋਟੀਆਂ ਹੱਡੀਆਂ ਦੀ ਗਿਣਤੀ ਕਿੰਨੀ ਕੁ ਹੁੰਦੀ ਹੈ?
ਕੁੱਲ ਮਿਲਾ ਕੇ ਆਪਣੀ ਸਾਰੇ ਸਰੀਰ 'ਚ 206 ਹੱਡੀਆਂ ਹੁੰਦੀਆਂ ਜੀ। ਜਿਹੜੇ ਕਿ ਜੇ ਆਪਾਂ ਵੱਡੀ ਹੱਡੀਆਂ ਮੰਨੀਏ, ਜੋ ਉਹਨਾਂ ਨੂੰ ਆਪਾਂ ਹੱਥ ਦੀਆਂ, ਬਾਹਾਂ ਦੀਆਂ, ਲੱਤਾਂ ਦੀਆਂ ਹੱਡੀਆਂ ਕਵਾਂਗੇ, ਉਹਨਾਂ ਦੀ ਗਿਣਤੀ ਕਰੀਬਨ ਆਪਣੀ 40 ਤੋਂ 44 ਹੁੰਦੀ ਹੈ। ਬਾਕੀ ਜਿਹੜੀ ਹੱਡੀਆਂ ਹੁੰਦੀਆਂ, ਜਿਹੜੀ ਛੋਟੀ ਹੱਡੀਆਂ ਹੈ, ਉਹ ਬਾਕੀ ਹੱਡੀਆਂ ਹੁੰਦੀਆਂ ਜਿਹੜੀ ਕਿ ਆਪਣੇ ਗਰਦਨ ਦੇ ਅੰਦਰ, ਪਿੱਠ ਦੇ ਅੰਦਰ, ਆਪਣੇ ਕੁੱਲ੍ਹਿਆਂ ਦੇ ਅੰਦਰ ਹੱਡੀਆਂ ਜਿਹੜੀਆਂ ਹੁੰਦੀਆਂ, ਚੂਲਿਆਂ ਦੀ ਹੱਡੀਆਂ ਹੁੰਦੀਆਂ, ਉਹ ਸਾਰੀ ਜੇ ਮੰਨੀਏ ਤਾਂ ਟੋਟਲ 206 ਹੱਡੀਆਂ ਆਪਣੇ ਸਾਡੇ ਸਰੀਰ 'ਚ ਹੁੰਦੀਆਂ ਜੀ।
ਡਾਕਟਰ ਸਾਹਿਬ, ਇੱਕ ਬੱਚਾ ਪੈਦਾ ਹੁੰਦਾ ਹੈ, ਉਹ ਵੱਡਾ ਹੁੰਦਾ ਹੈ, ਟੋਟਲ ਹੱਡੀਆਂ ਦਾ ਵਿਕਾਸ ਕਿੰਨੀ ਉਮਰ ਤੱਕ ਹੋ ਜਾਂਦਾ ਹੈ?
ਹਰ ਹੱਡੀ ਦਾ ਆਪਣੀ ਵਿਕਾਸ ਦਾ ਜਿਹੜਾ ਟਾਈਮ ਹੈ, ਉਹ ਵੱਖ-ਵੱਖ ਹੈ। ਜਿਵੇਂ ਆਪਾਂ ਜੇ ਹੱਥ ਦੀ ਹੱਡੀਆਂ ਦੀ ਗੱਲ ਕਰੀਏ ਜਾਂ ਕੋਹਨੀ ਦੀ ਹੱਡੀਆਂ ਦੀ ਗੱਲ ਕਰੀਏ ਤੇ 18 ਤੋਂ 20 ਸਾਲ ਤੱਕ ਬੱਚੇ ਦੀ ਹੱਡੀਆਂ ਜਿਹੜੀਆਂ ਹੈਗੀਆਂ, ਉਹ ਹੌਲੀ ਹੌਲੀ ਆਪਣਾ ਸਾਈਜ਼ ਵਧਾਉਂਦੀਆਂ ਤੇ ਉਹ ਬਾਕੀ ਹੱਡੀਆਂ ਦਾ, ਇਹਨੂੰ ਆਪਾਂ ਨਾ ਓਸੀਫਿਕੇਸ਼ਨ ਸੈਂਟਰ ਕਹਿੰਦੇ ਹਾਂ ਇੱਕ ਤਰੀਕੇ ਨਾਲ। ਅਲੱਗ-ਅਲੱਗ ਹੱਡੀ ਦਾ ਇੱਕ ਓਸੀਫਿਕੇਸ਼ਨ ਸੈਂਟਰ ਹੁੰਦਾ।
ਅਲੱਗ-ਅਲੱਗ ਸਮਾਂ ਉਹਨਾਂ ਦਾ।
ਅਲੱਗ-ਅਲੱਗ ਸਮਾਂ ਹੁੰਦਾ। ਜਦ ਬੱਚਾ ਪੈਦਾ ਹੁੰਦਾ, ਉਹਦੀ ਹੱਡੀਆਂ ਜਿਹੜੀਆਂ ਹੁੰਦੀਆਂ ਬਿਲਕੁਲ ਮੁਲਾਇਮ ਹੁੰਦੀਆਂ। ਬੱਚਾ ਲੇਟਾ ਲੇਟਾ ਆਪਣੇ ਪੈਰ ਦੇ ਅੰਗੂਠੇ ਵੀ ਆਪਣੇ ਮੂੰਹ 'ਚ ਪਾ ਲੈਂਦਾ ਬਹੁਤ ਸੌਖੇ ਤਰੀਕੇ ਨਾਲ। ਪਰ ਇੱਕ ਜਿਹੜਾ ਅਡਲਟ ਹੈ, ਉਹ ਇਹੋ ਜਿਹੀ ਫਲੈਕਸੀਬਿਲਿਟੀ ਲੂਜ਼ ਕਰ ਦਿੰਦਾ। ਉਹਦਾ ਕਾਰਨ ਆਹੀ ਹੈ ਵੀ ਜਿਹੜੀ ਹੱਡੀਆਂ ਹੁੰਦੀਆਂ, ਉਹ ਪਹਿਲਾਂ ਕਾਰਟਲੇਜ ਨਾਮ ਦੀ ਇੱਕ ਚੀਜ਼ ਹੁੰਦੀ ਹੈ ਜਿਹੜੇ ਸਾਡੇ ਸਰੀਰ 'ਚ, ਜਿਹੜੀ ਕਿ ਸੌਫਟ ਹੁੰਦੀ ਹੈ, ਉਹਦੇ ਤੋਂ ਹੁੰਦੀ ਹੈ। ਹੌਲੀ ਹੌਲੀ ਉਹ ਕਾਰਟਲੇਜ ਜਿਹੜੀ ਹੈ, ਉਹਦੇ ਅੰਦਰ ਕੈਲਸ਼ੀਅਮ ਜੁੜਦਾ ਹੈ, ਉਹਦੀ ਲੰਬਾਈ ਵੱਧਦੀ ਹੈ ਤੇ ਉਹ ਬਾਕੀ ਓਸੀਫਿਕੇਸ਼ਨ ਸੈਂਟਰਸ ਨਾਲ ਯੂਨਾਈਟ ਕਰ ਜਾਂਦੀ ਹੈ ਤੇ ਪੂਰੀ ਹੱਡੀ ਜਿਹੜੀ ਹੈ, ਮੰਨ ਕੇ ਚੱਲੋ ਕਿ ਆਖਰੀ ਹੱਡੀ ਜਿਹੜੀ ਆਪਣੇ ਸਰੀਰ 'ਚ ਜਿਹੜੀ ਜਾ ਕੇ ਖਤਮ ਹੁੰਦੀ ਹੈ, ਜਿਸ ਤੋਂ ਬਾਅਦ ਉਹ ਆਪਣੀ ਹੰਸ ਦੀ ਹੱਡੀ ਹੁੰਦੀ ਹੈ, ਜਿਹੜੀ ਕਿ ਐਂਡ 'ਤੇ ਜਾ ਕੇ ਕਰੀਬਨ 22 ਤੋਂ 24 ਸਾਲਾਂ ਤੱਕ ਜਾ ਕੇ ਸਾਰੀ ਹੱਡੀਆਂ ਜਿਹੜੀਆਂ ਉਹ ਖਤਮ ਹੁੰਦੀਆਂ।
ਜੀ ਜੀ ਡਾਕਟਰ ਸਾਹਿਬ, ਜੋ ਸਪਾਈਨ ਹੈ, ਆਪਾਂ ਰੀੜ੍ਹ ਦੀ ਹੱਡੀ ਕਹਿੰਦੇ ਹਾਂ, ਇਹਨੂੰ ਸਭ ਤੋਂ ਵੱਧ ਮਹੱਤਵਪੂਰਨ ਕਿਉਂ ਕਿਹਾ ਜਾਂਦਾ ਹੈ?
ਸਾਡੇ ਸਰੀਰ 'ਚ ਕੇਵਲ ਦੋ ਮਾਸਪੇਸ਼ੀਆਂ ਨੇ ਜਿਹੜੀਆਂ ਸਾਡੇ ਜਨਮ ਤੋਂ ਲੈ ਕੇ ਸਾਡੇ ਮਰਨ ਤੱਕ ਕੰਮ ਕਰਦੀਆਂ। ਇੱਕ ਹੈ ਸਾਡੇ ਦਿਲ ਦੀਆਂ ਮਾਸਪੇਸ਼ੀਆਂ, ਇੱਕ ਹੈ ਸਾਡੀ ਪਿੱਠ ਦੀਆਂ ਮਾਸਪੇਸ਼ੀਆਂ। ਜੇ ਕਹਿੰਦਾ ਪਿੱਠ ਮਜ਼ਬੂਤ ਹੋਣੀ ਚਾਹੀਦੀ ਹੈ, ਉਹ ਗੱਲ ਬਿਲਕੁਲ ਸਹੀ ਹੈ। ਕਾਰਨ ਉਹਦਾ ਹੈ ਵੀ ਜਿਹੜੀਆਂ ਪਿੱਠ ਦੀਆਂ ਮਾਸਪੇਸ਼ੀਆਂ, ਉਹ ਕਿਸੇ ਵੀ ਟਾਈਮ ਰਿਲੈਕਸ ਨਹੀਂ ਕਰਦੀਆਂ। ਜਿਵੇਂ ਆਪਾਂ ਰਾਤੀ ਲੇਟੇ ਵੀ ਹੋਈਏ, ਆਰਾਮ ਕਰ ਰਹੇ ਹਾਂ, ਸੋ ਰਹੇ ਹਾਂ, ਸਾਡੀ ਜਿਹੜੀ ਬਾਡੀ ਦੀ ਫਾਰਮੇਸ਼ਨ ਹੈ, ਬਾਡੀ ਦੀ ਸ਼ਕਲ ਹੈ, ਉਹ ਸਾਡੀ ਰੀੜ੍ਹ ਦੀਆਂ ਮਾਸਪੇਸ਼ੀਆਂ ਹੀ ਸਾਰੀਆਂ ਜਿਹੜੀਆਂ ਹੈਗੀਆਂ ਉਹਨੂੰ ਫਾਰਮ ਕਰਕੇ ਰੱਖਦੀਆਂ। ਨਹੀਂ ਤਾਂ ਸਾਡਾ ਸਰੀਰ ਪੂਰਾ ਪੂਰਾ ਝੱਪ ਜੇ, ਜੇ ਉਹ ਮਾਸਪੇਸ਼ੀਆਂ ਕੰਮ ਨਾ ਕਰਨ। ਸੇਮ ਇਸੇ ਕਰਕੇ ਜਿਹੜੇ ਸਾਡੇ ਮਣਕੇ ਹੁੰਦੇ ਆ, ਮਣਕਿਆਂ ਨੇ ਇਨ ਮਾਸਪੇਸ਼ੀਆਂ ਨੂੰ ਸਪੋਰਟ ਕਰਨਾ ਹੈ। ਨਾਲ ਮਣਕੇ ਜਿਹੜੇ ਹੈਗੇ, ਸਾਰੀਆਂ ਜਿਹੜੀਆਂ ਸਾਡੀਆਂ ਨਾੜਾਂ ਦਿਮਾਗ ਤੋਂ ਲੈ ਕੇ ਜਿਹੜੀ ਥੱਲੇ ਤੱਕ ਸਪਲਾਈ ਕਰ ਰਹੀਆਂ, ਉਹਨਾਂ ਦੀ ਪ੍ਰੋਟੈਕਸ਼ਨ, ਉਹਨਾਂ ਦੀ ਜਿਹੜੀ, ਕਿਉਂਕਿ ਉਹਨਾਂ ਦੇ ਵਿੱਚੋਂ ਹੀ ਨਾੜਾਂ ਨਿਕਲ ਕੇ ਜਾਂਦੀਆਂ ਜਿਹੜੇ ਸਾਡੇ ਹੱਥਾਂ ਨੂੰ, ਪੈਰਾਂ ਨੂੰ, ਢਿੱਡ ਨੂੰ, ਦਿਮਾਗ ਤੋਂ ਸ਼ੁਰੂ ਹੋ ਕੇ ਜਿਹੜੇ ਹੱਥਾਂ ਨੂੰ, ਪੈਰਾਂ ਨੂੰ, ਛਾਤੀ ਨੂੰ, ਢਿੱਡ ਨੂੰ, ਬਾਕੀ ਸਾਰੇ ਚੀਜ਼ਾਂ ਨੂੰ ਨਾੜਾਂ ਜਿਹੜੀਆਂ ਸਪਲਾਈ ਕਰ ਰਹੀਆਂ, ਜਿਹਨੂੰ ਆਪਾਂ ਸਪਾਈਨਲ ਨਰਵਸ ਕਹਿ ਦਿੰਦੇ ਹਾਂ ਜਾਂ ਪੈਰੀਫਰਲ ਨਿਊਰੋ ਸਿਸਟਮ ਕਹਿ ਦਿੰਦੇ ਹਾਂ, PNS ਕਰਕੇ।
ਦਿਮਾਗ ਤੱਕ।
ਤੇ ਉਹ ਜਿਹੜਾ ਪੈਰੀਫਰਲ ਨਿਊਰੋ ਸਿਸਟਮ ਹੁੰਦੀ, ਸਾਰੀ ਪ੍ਰੋਟੈਕਸ਼ਨ ਜਿਹੜੀ ਉਹ ਸਾਡੀ ਰੀੜ੍ਹ ਦੀ ਹੱਡੀ ਦੇ ਅੰਦਰ ਹੈ। ਨਾਲ ਸਾਰੀਆਂ ਮਾਸਪੇਸ਼ੀਆਂ ਨੂੰ ਸਪੋਰਟ ਕਰਨਾ, ਸਭ ਕੁਝ ਕਰਨਾ ਜਿਹੜਾ ਉਹ ਰੀੜ੍ਹ ਦੀ ਹੱਡੀ ਦਾ ਕੰਮ। ਜਿਹੜੀ ਸਾਡੀ ਫਲੈਕਸੀਬਿਲਿਟੀ ਹੈ ਬਾਡੀ ਦੀ, ਉਹ ਸਾਰੀ ਜਿਹੜੀ ਹੈ ਰੀੜ੍ਹ ਦੀ ਹੱਡੀ ਦੇ ਨਾਲ ਬਣੀ ਹੋਈ ਹੈ। ਇਸ ਕਰਕੇ ਰੀੜ੍ਹ ਦੀ ਹੱਡੀ ਦੀ ਜਿੰਨੀਆਂ ਵੀ ਹੈਗੀਆਂ ਹੱਡੀਆਂ ਸਾਰੀਆਂ ਜ਼ਰੂਰੀ ਨੇ, ਕੋਈ ਵੀ ਇਹੋ ਜਿਹੀ ਹੱਡੀ ਨਹੀਂ ਜਿਹੜੀ ਜ਼ਰੂਰੀ ਨਹੀਂ, ਪਰ ਰੀੜ੍ਹ ਦੀ ਹੱਡੀਆਂ ਦੀ
ਇਹਦੀ ਇੰਪੋਰਟੈਂਸ ਵੱਧ ਹੈ, ਯਾਨੀ ਸਾਰਾ ਕੰਟਰੋਲ ਇਹੀ ਕਰਦੀ ਹੈ।
Yes, definitely.
Doctor ਸਾਹਿਬ, ਮੈਂ ਅਗਲੀ ਗੱਲ ਕਰਾਂਗਾ ਜੋ ਸਵਾਲ ਦਰਸ਼ਕ ਸਰੋਤੇ ਪੁੱਛਦੇ ਹੁੰਦੇ ਨੇ ਆਮ ਤੌਰ ਤੇ ਵੀ ਚੂਲੇ ਦਾ ਨਵਾਂ ਚੂਲਾ ਪਾ ਦੇਣਾ ਨਾ, ਚੂਲਾ ਟੁੱਟ ਜਾਣਾ, ਇਹ ਚੂਲਾ ਕਿਹੜੇ ਕਿਹੜੇ ਕਾਰਨਾਂ ਕਰਕੇ ਚੂਲਾ ਆਪਣਾ ਹਿੱਲ ਸਕਦਾ ਤੇ ਇਹਦਾ ਫਿਰ ਆਪਰੇਟ ਕਿੱਦਾਂ, ਇਹ ਉਸ ਤੋਂ ਬਾਅਦ ਸਫਲਤਾ ਨਾਲ ਇਹਦਾ ਆਪਰੇਟ ਹੋ ਜਾਂਦਾ?
ਸਭ ਤੋਂ ਪਹਿਲੀ ਗੱਲ ਹੁਣ ਜਿਹੜਾ ਤੁਸੀਂ ਗੱਲ ਕੀਤੀ ਹਿਪ ਜੁਆਇੰਟ ਹੁਣ ਜੇ ਆਪਾਂ ਹਿਪ ਜੁਆਇੰਟ ਦੀ ਗੱਲ ਕਰੀਏ, ਇਹਦੇ ਅੰਦਰ ਜਿਹੜੀਆਂ ਤਕਲੀਫਾਂ ਹੋ ਸਕਦੀਆਂ ਨੇ, ਇੱਕ ਤਾਂ ਉਮਰ ਦੇ ਨਾਲ ਜਿਹੜੇ ਜੋੜ ਘਿਸ ਜਾਂਦੇ ਨੇ, ਜਿਹਨੂੰ ਆਪਾਂ ਆਸਟੀਓਆਰਥਰਾਈਟਿਸ ਕਹਿ ਦਿੰਦੇ ਹਾਂ।
ਹਿਪ ਜੁਆਇੰਟ ਤੇ।
ਆਸਟੀਓਆਰਥਰਾਈਟਿਸ। ਆਰਥਰਾਈਟਿਸ ਜਿਹੜੀ ਚੀਜ਼ ਹੈ ਨਾ, ਉਹ ਜਿਵੇਂ ਇੱਕ ਬੜਾ ਕਾਮਨ ਜੀ ਟਰਮ ਹੈ ਆਰਥਰਾਈਟਿਸ। ਆਰਥਰਾਈਟਿਸ ਜਿਵੇਂ ਹੁਣ ਆਪਾਂ ਬੁਖਾਰ ਕਹੀਏ, ਫੀਵਰ। ਹੁਣ ਫੀਵਰ ਇੱਕ ਨਾਮ ਹੈ ਬਿਮਾਰੀ ਦਾ, ਪਰ ਉਹਦੇ ਕਾਰਨ ਜਿਹੜੇ ਉਹ ਪਿਸ਼ਾਬ ਦੀ ਇਨਫੈਕਸ਼ਨ ਤੋਂ ਲੈ ਕੇ ਕੈਂਸਰ ਤੱਕ ਹਰ ਚੀਜ਼ 'ਚ ਬੁਖਾਰ ਆ ਜਾਂਦਾ ਸੇਮ ਆਰਥਰਾਈਟਿਸ ਵੀ ਇੱਕ ਬੜੀ ਵੱਡੀ ਟਰਮ ਹੈ, ਉਹਦੇ ਅੰਦਰ ਬੜੇ ਸਾਰੇ ਅਲੱਗ-ਅਲੱਗ ਆਰਥਰਾਈਟਿਸ ਤਰੀਕੇ ਦੇ ਹੁੰਦੇ ਆ।
ਆ ਜਾਂਦਾ।
ਤੇ ਉਹਨਾਂ 'ਚ ਜਿਹੜਾ ਸਭ ਤੋਂ ਕਾਮਨ ਹੱਡੀਆਂ ਦੇ ਰੋਗਾਂ ਦੇ ਅੰਦਰ ਜਿਹੜਾ ਮੰਨਿਆ ਜਾਂਦਾ, ਉਹ ਆਸਟੀਓਆਰਥਰਾਈਟਿਸ ਮੰਨਿਆ ਜਾਂਦਾ। ਆਸਟੀਓਆਰਥਰਾਈਟਿਸ ਜਿਹੜੀ ਚੀਜ਼ ਹੈ ਜੋ ਕਿ ਹੱਡੀ ਘਿਸਣ ਕਰਕੇ, ਚਾਹੇ ਉਹ ਉਮਰ ਨਾਲ, ਚਾਹੇ ਉਹ ਚੋਟ ਨਾਲ, ਚਾਹੇ ਉਹ ਕਈ ਵਾਰ ਕਿਸੇ ਸਰੀਰ ਦੇ ਅੰਦਰ ਕਿਸੇ ਚੀਜ਼ ਦੀ ਕਮੀ ਨਾਲ, ਘਾਟ ਨਾਲ ਹੋ ਜਾਂਦੀ ਹੈ, ਉਹਨੂੰ ਆਸਟੀਓਆਰਥਰਾਈਟਿਸ ਕਹਿੰਦੇ। ਤੇ ਜਿਹੜੇ ਹਿੱਪ ਦੇ ਜਿਹੜੀ ਜੋੜ ਦੀ ਤਕਲੀਫਾਂ ਹੈਗੀਆਂ, ਉਹਦੇ ਅੰਦਰ ਆਸਟੀਓਆਰਥਰਾਈਟਿਸ ਜਿਹੜਾ ਹੈਗਾ ਉਹ ਇੱਕ ਬਹੁਤ ਵੱਡਾ ਮੁੱਖ ਕਾਰਨ ਹੈ, ਜਿਹਦੇ ਕਰਕੇ ਸਾਨੂੰ ਹਿੱਪ ਦਾ ਜੁਆਇੰਟ ਜਿਹੜਾ ਹੈਗਾ ਉਹ ਬਦਲਣਾ ਪੈਂਦਾ। ਹੋਰ ਕਾਰਨ ਵੀ ਹੋ ਜਾਂਦੇ, ਜਿਵੇਂ ਇੱਕ ਆਪਣੇ ਏਰੀਆ 'ਚ, ਆਪਣੇ ਪੰਜਾਬ ਦੇ ਅੰਦਰ ਸ਼ਰਾਬ ਕਰਕੇ ਜਿਹੜੇ ਆ ਬੜੀ ਜਲਦੀ ਹਿੱਪ ਜੁਆਇੰਟ ਖਰਾਬ ਹੁੰਦੇ ਆ, ਜਿਹਨੂੰ ਆਪਾਂ ਏਵੈਸਕੂਲਰ ਨੈਕਰੋਸਿਸ ਕਹਿ ਦਿੰਦੇ ਹਾਂ। ਜਾਂ ਜਿਹੜੀ ਸਟੀਰੋਇਡ ਦੀ ਦਵਾਈਆਂ ਹੁੰਦੀਆਂ, ਜਿਹੜੀ ਕਿ ਬੜੇ ਗਲਤ ਤਰੀਕੇ ਨਾਲ ਖਾਧੀਆਂ ਜਾਂਦੀਆਂ, ਉਹਦੇ ਨਾਲ ਏਵੈਸਕੂਲਰ ਨੈਕਰੋਸਿਸ ਹੋ ਜਾਂਦਾ। ਆਹ ਸਾਰੀਆਂ ਚੀਜ਼ਾਂ ਹੋਣ ਕਰਕੇ ਐਂਡ 'ਚ ਹੁੰਦਾ ਇਹਦੇ ਅੰਦਰ ਆਰਥਰਾਈਟਿਸ ਹੀ ਹੈ। ਪਰ ਜਿਹੜੀ ਗੁਲਾਈ ਹੁੰਦੀ ਹੈ ਜੋੜ ਦੀ, ਕਿਉਂਕਿ ਹੱਡੀ ਜਿਹੜੀ ਆਪਣਾ ਹਿੱਪ ਜੁਆਇੰਟ ਆ ਉਹ ਬਾਲ ਐਂਡ ਸੌਕਟ ਜੁਆਇੰਟ ਹੈ। ਉਹਦੇ ਅੰਦਰ ਇੱਕ ਬਾਲ ਹੈ ਤੇ ਇੱਕ ਉਹਦਾ ਸੌਕਟ ਹੈ, ਜਿਹੜੇ ਅੰਦਰ ਉਹ ਜੋੜ ਹਿੱਲ ਰਿਹਾ, ਘੁੰਮ ਰਿਹਾ। ਇਸੇ ਕਰਕੇ ਉਹਦੀ ਫਲੈਕਸੀਬਿਲਿਟੀ ਬਹੁਤ ਜ਼ਿਆਦਾ ਹੈ। ਦੂਜਾ ਜਿਹੜਾ ਹੈਗਾ ਸਾਡਾ ਮੋਢੇ ਦਾ ਜੋੜ, ਜਿਹੜਾ ਬਾਲ ਐਂਡ ਸੌਕਟ ਜੁਆਇੰਟ, ਤੇ ਉਹਦੇ ਕਰਕੇ ਏਵੀਐਨ ਕਰਕੇ ਵੀ ਆ ਜਿਹੜਾ ਏਵੈਸਕੂਲਰ ਨੈਕਰੋਸਿਸ ਕਰਕੇ ਵੀ ਆ ਸਾਡੇ ਜਿਹੜੇ ਹਿਪ ਜੁਆਇੰਟ ਹੁੰਦੇ ਆ ਉਹ ਖਰਾਬ ਹੋ ਜਾਂਦੇ ਆ। ਇਸ ਤੋਂ ਇਲਾਵਾ ਫ੍ਰੈਕਚਰ ਬੜਾ ਕਾਮਨ, ਆਮ ਤੌਰ ਤੇ ਉਮਰ ਦਰਾਜ ਲੋਕ ਜਿਹੜੇ ਗਿਰ ਜਾਂਦੇ ਨੇ, ਜਾਂ ਬਾਈ ਚਾਂਸ ਇਹੋ ਜਿਹਾ ਫ੍ਰੈਕਚਰ ਹੋਵੇ ਜਿਹੜਾ ਕਿ ਜੋੜ ਤੱਕ ਖਿੱਚਿਆ ਜਾਵੇ ਯੰਗ ਬੰਦੇ ਦੇ ਅੰਦਰ ਵੀ, ਉਨ ਕੇਸਿਸ ਦੇ ਅੰਦਰ ਵੀ ਸਾਨੂੰ ਜੋੜ ਬਦਲਣਾ ਪੈਂਦਾ ਹੈ।
ਜਾਂ ਐਕਸੀਡੈਂਟ ਹੋ ਗਿਆ, ਉਦੋਂ ਪ੍ਰੋਬਲਮ ਆ ਗਈ।
ਐਕਸੀਡੈਂਟ ਦੇ ਅੰਦਰ ਜੋੜ ਬਦਲਣਾ ਪੈ ਸਕਦਾ, ਪਰ ਉਹ ਘੱਟ ਚਾਂਸ ਹੁੰਦਾ। ਅੰਦਰ ਕੋਸ਼ਿਸ਼ ਆਪਣੀ ਆਹੀ ਹੁੰਦੀ ਵੀ ਆਪਾਂ ਜੋੜ ਨੂੰ ਪ੍ਰੀਜ਼ਰਵ ਕਰੀਏ। ਜਿਹੜੀ ਨੈਚੁਰਲ ਚੀਜ਼ ਜਿੰਨੀ ਦੇਰ ਆਪਾਂ ਪ੍ਰੀਜ਼ਰਵ ਕਰਕੇ ਰੱਖੀਏ, ਓਨਾ ਬੈਟਰ ਹੈ। ਜਿੰਨਾ ਲੇਟ ਜੇ ਨਹੀਂ ਹੋ ਸਕਦਾ ਪ੍ਰੀਜ਼ਰਵ ਤਾਂ ਬਦਲਣਾ ਹੀ ਪਏਗਾ, ਪਰ ਕੋਸ਼ਿਸ਼ ਇਹ ਹੁੰਦੀ ਵੀ ਜਿੰਨੀ ਦੇਰ ਆਪਾਂ ਉਹਨੂੰ ਬਚਾ ਸਕੀਏ ਜੋੜ ਨੂੰ, ਓਨਾ ਚੰਗਾ ਹੈ।
ਤੇ ਡਾਕਟਰ ਸਾਹਿਬ, ਗੱਲ ਇਹ ਦੱਸੋ ਵੀ ਆਪਾਂ ਗੱਲ ਕਰ ਰਹੇ ਸੀ ਚੂਲੇ ਦੀ, ਵੀ ਚੂਲੇ ਬਦਲਣ ਵਿੱਚ ਕਿੰਨਾ ਮਰੀਜ਼ ਦਾ ਖਰਚਾ ਆ ਜਾਂਦਾ ਐਸਟੀਮੇਟ?
ਚੂਲਾ ਜਿਹੜਾ ਹੈਗਾ ਬਦਲਣ ਦਾ ਦੋ ਹੁੰਦਾ। ਇੱਕ ਹੁੰਦਾ ਹੈ ਜਿਹਨੂੰ ਆਪਾਂ ਹੈਮੀ ਕਹਿੰਦੇ, ਹੈਮੀ ਆਰਥਰੋਪਲਾਸਟੀ। ਆਰਥਰੋਪਲਾਸਟੀ ਅਕਸ਼ਰ ਦਾ ਮਤਲਬ ਹੈ ਜੋੜ ਬਦਲਣ ਦਾ ਆਪਰੇਸ਼ਨ। ਜਿਹੜੀ ਆਰਥਰੋਪਲਾਸਟੀ ਹੈ, ਜਿਹੜੀ ਹਿੱਪ ਦੀ ਆਰਥਰੋਪਲਾਸਟੀ ਹੈ, ਜਾਂ ਉਹ ਹੈਮੀ ਆਰਥਰੋਪਲਾਸਟੀ ਹੁੰਦੀ ਹੈ ਜਾਂ ਉਹ ਟੋਟਲ ਹਿਪ ਰਿਪਲੇਸਮੈਂਟ ਹੁੰਦੀ ਹੈ। ਮਤਲਬ ਜਾਂ ਤਾਂ ਟੋਟਲ ਮੈਨੇ ਪੂਰਾ, ਹੈਮੀ ਮਤਲਬ ਅੱਧਾ।
ਅੱਧਾ।
ਜਿਹੜੀ ਹੈਮੀ ਆਰਥਰੋਪਲਾਸਟੀ ਹੁੰਦੀ ਹੈ, ਉਹਦੇ ਅੰਦਰ ਸਿਰਫ ਅਸੀਂ ਜਿਹੜਾ ਲੰਬੀ ਹੱਡੀ ਦਾ ਪਾਰਟ ਹੁੰਦੇ ਆ, ਜਿਹਨੂੰ ਆਪਾਂ ਫੀਮਰ ਕਹਿ ਦਿੰਦੇ ਆ ਜਾਂ ਹੈੱਡ ਆਫ ਫੀਮਰ ਕਹਿੰਦੇ ਆ, ਇਕੱਲਾ ਅਸੀਂ ਉਹ ਬਦਲਦੇ ਆ।
ਠੀਕ ਹੈ।
ਜਿਹੜਾ ਟੋਟਲ ਹਿਪ ਰਿਪਲੇਸਮੈਂਟ ਹੁੰਦੀ ਹੈ, ਉਹਦੇ ਅੰਦਰ ਅਸੀਂ ਲੰਬੀ ਹੱਡੀ ਦਾ ਪਾਰਟ ਵੀ ਤੇ ਉੱਪਰ ਜਿਹਨੂੰ ਆਪਾਂ ਐਸੀਟਾਬੁਲਮ ਕਹਿ ਦਿੰਦੇ ਆ, ਜਿਹਨੂੰ ਆਪਾਂ ਸੌਕੇਟ ਹੈ, ਅਸੀਂ ਉਹ ਵੀ ਬਦਲਦੇ ਆ। ਇਹਨਾਂ ਦੇ ਅੰਦਰ ਜੇ ਆਪਾਂ ਮੰਨ ਕੇ ਚੱਲੀਏ ਕਿ ਆਪਾਂ ਸਿਰਫ ਹੈਮੀ ਰਿਪਲੇਸਮੈਂਟ ਕਰ ਰਹੇ ਹਾਂ, ਹੈਮੀ ਰਿਪਲੇਸਮੈਂਟ ਦੇ ਅੰਦਰ ਇੱਕ ਨਵਾਂ ਜੋੜ, ਜਿਹਨੂੰ ਆਪਾਂ ਕ੍ਰਿਤਰਿਮ ਜੋੜ ਜਾਂ ਆਰਟੀਫੀਸ਼ੀਅਲ ਜੁਆਇੰਟ ਆਪਾਂ ਕਵਾਂਗੇ, ਉਹ ਪੈਂਦਾ।
ਠੀਕ ਹੈ।
ਉਹ ਜਿਹੜੀ ਚੀਜ਼ ਹੈ ਉਹਨੂੰ ਆਪਾਂ ਇੰਪਲਾਂਟ ਕਵਾਂਗੇ। ਉਹ ਜਿਹੜਾ ਇੰਪਲਾਂਟ ਹੈਗਾ, ਜੇ ਆਪਾਂ ਸਿਰਫ ਫੀਮਰ ਵਾਲਾ ਬਦਲ ਰਹੇ ਹਾਂ ਤੇ ਉਹਦਾ ਖਰਚਾ ਮੰਨ ਕੇ ਚੱਲੋ ਇੰਪਲਾਂਟ ਦਾ 7000 8000 ਤੋਂ ਸ਼ੁਰੂ ਹੋ ਕੇ 80,000 ਤੱਕ ਜਾਂਦਾ। ਕਿਉਂਕਿ ਉਹ ਇੰਡੀਅਨ ਇੰਪੋਰਟਡ, ਉਹਦੇ ਅੰਦਰ ਸੀਮੈਂਟ ਨਾਲ, ਬਿਨਾਂ ਸੀਮੈਂਟ ਨਾਲ, ਬੜੀਆਂ ਸਾਰੀਆਂ ਚੀਜ਼ਾਂ ਨੇ। ਉਹ ਸਾਰੀਆਂ ਚੀਜ਼ਾਂ ਤਾਂ ਮਤਲਬ ਆਪਾਂ ਇਸ ਡਿਸਕਸ਼ਨ 'ਚ ਨਹੀਂ ਪੂਰੀ ਡਿਸਕਸ ਕਰ ਪਾ, ਪਰ ਜੇ ਤੁਸੀਂ ਮੈਨੂੰ ਖਰਚੇ ਦੀ ਗੱਲ ਕਰੋ ਤੇ ਇੰਪਲਾਂਟ ਜਿਹੜਾ ਹੈਗਾ ਉਹ 10,000 ਤੋਂ ਲੈ ਕੇ ਲੱਖ ਰੁਪਏ ਤੱਕ ਮੰਨ ਕੇ ਚੱਲੋ ਕਿ 10,000 ਤੋਂ ਲੈ ਕੇ ਲੱਖ ਰੁਪਏ ਤੱਕ ਤੁਹਾਨੂੰ ਇੰਪਲਾਂਟ ਦੀ ਵੈਰਾਈਟੀ ਹੈ ਜਿਹੜੀ ਆਪਾਂ ਯੂਜ਼ ਕਰ
ਜਾਣੀ ਇੰਡੀਆ ਦਾ ਹੋ ਗਿਆ, ਫੋਰਨ ਦਾ ਹੋ ਗਿਆ, ਇਸ ਤਰ੍ਹਾਂ ਰੇਟ ਦਾ ਫਰਕ
ਇਸ ਤਰ੍ਹਾਂ ਅਲੱਗ ਦਾ ਅਲੱਗ। ਉਸ ਤੋਂ ਬਾਅਦ ਜੇ ਮੈਂ ਆਪਣੇ ਹਸਪਤਾਲ ਦੀ ਗੱਲ ਕਰ ਸਕਦਾ, ਬਾਕੀ ਹਸਪਤਾਲਾਂ ਦਾ ਤਾਂ ਮੈਂ ਨਹੀਂ ਕੁਝ ਕਹਿ ਸਕਦਾ। ਅਸੀਂ ਆਪਣੇ ਹਸਪਤਾਲ 'ਚ ਜਿਹੜਾ ਹੈਮੀ ਰਿਪਲੇਸਮੈਂਟ ਇੰਡੀਅਨ ਇੰਪਲਾਂਟ ਨਾਲ ਜਿਹੜਾ ਆਪਾਂ ਚੇਂਜ ਕਰਦੇ ਹਾਂ, ਉਹਦੇ ਅੰਦਰ ਜਿਹੜਾ ਆਪਾਂ ਸੀਮੈਂਟ ਪਾ ਕੇ ਚੇਂਜ ਕਰਦੇ ਹਾਂ, ਉਹ ਕਰੀਬਨ ਆਪਾਂ 30 ਤੋਂ 35,000 'ਚ ਬਦਲ ਦਿੰਦੇ ਹਾਂ। ਜਿਹੜਾ ਬਿਨਾਂ ਸੀਮੈਂਟ ਤੋਂ ਚੇਂਜ ਕਰਦੇ ਹਾਂ ਇੰਡੀਅਨ ਇੰਪਲਾਂਟ ਦੇ ਨਾਲ, ਉਹ ਕਰੀਬਨ 55 ਤੋਂ 60 ਦੇ ਵਿੱਚ ਬਦਲਦੇ ਨੇ।
ਠੀਕ ਹੈ।
ਇਸ ਤੋਂ ਇਲਾਵਾ ਤਾਂ ਦੇਖੋ ਜੀ, ਜਿੰਨਾ ਗੁੜ ਪਾਈ ਜਾਓ ਓਨਾ ਮਿੱਠਾ ਹੋਈ ਜਾਊਗਾ ਜੀ, ਉਹ ਵਾਲੀ ਚੀਜ਼ ਹੈ। ਜਿੰਨਾ ਮਹਿੰਗਾ ਹੋਈ ਜਾਏਗਾ ਓਨਾ ਸਮਾਨ ਖਰਚਾ ਵੱਧਦਾ ਜਾਏਗਾ।
ਬਿਲਕੁਲ।
ਆਹ ਚੀਜ਼ ਹੈ ਜੀ।
ਡਾਕਟਰ ਸਾਹਿਬ, ਅੱਗੇ ਨਾ ਇੱਕ ਗੱਲ ਹੈ ਵੀ ਬਹੁਤ ਜ਼ਿਆਦਾ ਅੱਜ ਕੱਲ੍ਹ ਮੇਰੇ ਖਿਆਲ 'ਚ 30 35 ਸਾਲ, 40 ਸਾਲ ਦਿਆਂ ਨੂੰ ਗੋਡਿਆਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ। ਉਸ ਤੋਂ ਫਿਰ ਜਦੋਂ ਗੋਡੇ ਪ੍ਰੋਬਲਮ ਆਉਂਦੀ ਹੈ, ਆਪਣੇ ਇੰਡੀਆ ਦੇ ਲੋਕਾਂ ਨੇ ਪੜ੍ਹੇ ਲਿਖੇ ਹੈ ਨਹੀਂ ਗੇ, ਉਹ ਫਿਰਦੇ ਨੇ ਨੀਮ ਹਕੀਮਾਂ ਪਿੱਛੇ। ਜਾਂ ਤੁਸੀਂ ਕੋਈ ਵੀ ਮੈਡੀਕਲ ਸਹੂਲਤ ਲੈਣ ਤੋਂ ਪਹਿਲਾਂ ਉਹ ਨਾ ਕੋਈ ਆਪਣੇ ਉਹ ਡਾਕਟਰ ਨਾਮ ਦੇ ਹੁੰਦੇ ਨੇ। ਹੁਣ ਜਿਵੇਂ ਤੁਹਾਡਾ ਹਸਪਤਾਲ ਹੈ, ਪਿੰਡਾਂ ਦਿਆਂ ਨੂੰ ਇਹ ਨਹੀਂ ਪਤਾ ਵੀ ਇੱਥੇ ਜੋ ਵੀ ਇੱਥੇ ਹੋਰ ਪੈਰਾਮੈਡੀਕਲ ਸਟਾਫ ਕਰਦਾ ਕੰਮ ਕਰਦਾ, ਉਹਨੂੰ ਵੀ ਡਾਕਟਰ ਕਹਿ ਦਿੰਦੇ ਨੇ। ਇੱਕ MBBS ਹੈ, MD ਹੈ, ਮਾਹਰ ਹੈ, ਉਹਨੂੰ ਡਾਕਟਰ ਕਹਿ ਦਿੰਦੇ ਨੇ। ਅਤੇ ਖਾਸ ਤੌਰ 'ਤੇ ਸਾਡੇ ਦੇਖਿਆ ਵੈਦ ਵਗੈਰਾ, ਅਤੇ ਇਹ ਗੋਡੇ ਬਦਲਣੇ ਨਾ ਪੈਣ, ਉਹਦੇ ਬਾਰੇ ਸਲਾਹ ਦਿਓ ਦਰਸ਼ਕਾਂ ਨੂੰ ਵੀ ਆਪਣੇ ਗੋਡੇ ਬਦਲਣ ਦੀ ਪ੍ਰੋਬਲਮ ਨਾ ਆਵੇ।
ਇਹ ਗੱਲ ਦਾ ਮੈਂ ਜਵਾਬ ਪਹਿਲੇ ਤੁਹਾਡੇ ਪਹਿਲੇ ਦੋ ਸਵਾਲਾਂ 'ਚ ਦੋ ਪਾਰਟ 'ਚ ਦਊਂਗਾ।
ਹਾਂਜੀ
ਪਹਿਲਾਂ ਤਾਂ ਕੋਸ਼ਿਸ਼ ਆਪਣੀ ਹੈ ਵੀ ਆਹ ਤਕਲੀਫਾਂ ਆਉਂਦੀਆਂ ਕਿਉਂ ਨੇ।
ਜੀ, ਆਉਂਦੀ ਕਿਉਂ ਨੇ? ਹਾਂਜੀ
ਸਾਡੀ ਜਿਹੜੀ ਸਭ ਤੋਂ ਵੱਡੀ ਤਕਲੀਫ ਹੁਣ ਆਪਣੀ, ਜਿਵੇਂ ਜਿਵੇਂ ਸਾਡੀ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਸਾਡੇ ਕੋਲ ਸਹੂਲਤਾਂ ਵੱਧਦੀਆਂ ਜਾ ਰਹੀਆਂ, ਸਾਡੇ ਕੋਲ ਖਰਚਣ ਨੂੰ ਪੈਸੇ ਵੱਧਦੇ ਜਾ ਰਹੇ ਹੈ, ਕਿਉਂਕਿ ਹੁਣ ਹੱਥ 'ਚ ਲੋਕਾਂ ਦੇ ਜਿਵੇਂ ਕੰਮ ਹੈ, ਮਿਹਨਤ ਹੈ, ਦੇਸ਼ ਵੀ ਤਰੱਕੀ 'ਤੇ ਹੈ, ਪੈਸੇ ਵੀ ਆ ਰਹੇ ਹੈ, ਤਾਂ ਉਹਦੇ ਹਿਸਾਬ ਨਾਲ ਜਿਹੜੀ ਹੈਗੇ ਨਾ ਉਹ ਸਹੂਲਤਾਂ ਜਿਹੜੀਆਂ ਨੇ, ਉਹਨਾਂ ਨੇ ਸਾਨੂੰ ਇਸ ਕੁਰਸੀ ਦੇ ਨਾਲ ਜੋੜਤਾ ਹੈ।
ਜੀ। ਹੂੰ ਜੀ। ਹੂੰ ਜੀ।
ਪਹਿਲੇ ਕਿਸੇ ਜ਼ਮਾਨੇ 'ਚ ਕਹਿੰਦੇ ਸੀਗੇ, "Smoking is dangerous to health", we ਸਿਗਰਟ ਪੀਣਾ ਸਿਹਤ ਵਾਸਤੇ ਹਾਨੀਕਾਰਕ ਹੈ।
ਬਿਲਕੁਲ। ਹਾਨੀਕਾਰਕ ਹੈ।
ਆਹ ਜਿਹੜੀ ਕੁਰਸੀ ਹੈ ਨਾ ਜੀ, ਆਹ ਨਵੀਂ ਸਿਗਰਟ ਹੈ।
ਅੱਛਾ ਜੀ। ਜੀ
ਐਕਸਰਸਾਈਜ਼ ਸਾਡੀ ਘਟਦੀ ਜਾ ਰਹੀ ਹੈ, ਚਾਹੇ ਉਹ ਪਿੰਡਾਂ 'ਚ ਖੇਤਾਂ 'ਚ ਕੰਮ ਕਰਨ ਦੀ ਲੋੜ ਹੋਵੇ, ਚਾਹੇ ਉਹ ਸ਼ਹਿਰਾਂ 'ਚ ਕਿਸੇ ਵੀ ਤਰੀਕੇ ਦੀ ਖੇਡਾਂ ਦੀ ਲੋੜ ਹੋਵੇ।
ਜੀ। ਹਾਂਜੀ ਜੀ।
ਹਰ ਪਾਸੇ ਬਿਲਡਿੰਗਾਂ ਬਣ ਗਈਆਂ, ਖੇਡਣ ਦੀ ਕੋਈ ਜਗ੍ਹਾਵਾਂ ਹੀ ਨਹੀਂ ਹੈਗੀਆਂ।
ਆਪਣਾ ਫਿਜ਼ੀਕਲ ਵਰਕ ਘੱਟ ਗਿਆ, ਮਸ਼ੀਨਰੀ ਵਗੈਰਾ ਹੋ ਗਈ।
ਫਿਜ਼ੀਕਲ ਵਰਕ, ਮਸ਼ੀਨੀ ਯੁੱਗ ਹੋ ਗਿਆ, ਫਿਜ਼ੀਕਲ ਵਰਕ ਘਟ ਗਿਆ।
ਹੂੰ ਹੂੰ
ਫਿਜ਼ੀਕਲ ਵਰਕ ਘਟਣ ਨਾਲ ਅਸੀਂ ਇਹ ਕੁਰਸੀ ਨਾਲ ਜੁੜੀ ਜਾ ਰਹੇ ਹਾਂ। ਜਦ ਤੱਕ ਅਸੀਂ ਇਸ ਕੁਰਸੀ ਨੂੰ ਛੱਡ ਕੇ ਤੁਰਾਂਗੇ ਫਿਰਾਂਗੇ ਨਹੀਂ, ਐਕਸਰਸਾਈਜ਼ ਨਹੀਂ ਕਰਾਂਗੇ, ਸਾਡੇ ਜੋੜ, ਸਾਡਾ ਸਰੀਰ, ਸਾਰੀ ਮਾਸਪੇਸ਼ੀਆਂ ਆਹ ਹੌਲੀ ਹੌਲੀ ਖਤਮ ਹੁੰਦੀਆਂ ਜਾਣਗੀਆਂ।
ਜੀ। ਹੂੰ
ਹਰ ਬਿਮਾਰੀ, ਸ਼ੂਗਰ, ਬੀਪੀ, ਦਮਾ, ਅਸਥਮਾ ਤੋਂ ਲੈ ਕੇ ਹੱਡੀਆਂ ਦੇ ਕਿਸੇ ਵੀ ਜੋੜ ਦੀ ਬਿਮਾਰੀ ਦਾ ਕਾਰਨ, ਨੰਬਰ 1 ਕਾਰਨ ਹੈ ਸਾਡੀ ਲੈਕ ਆਫ ਫਿਜ਼ੀਕਲ ਐਕਟੀਵਿਟੀ।
ਜੀ ਜੀ। ਬਿਲਕੁਲ।
ਜਿਹੜਾ ਅਸੀਂ ਤੁਰਨਾ ਫਿਰਨਾ, ਭੱਜਣਾ ਨੱਠਣਾ ਘਟਾਤਾ, ਸਾਈਕਲ ਚਲਾਉਣਾ ਬੰਦ ਕਰਤਾ।
ਹੂੰ ਜੀ।
ਕਿਸੇ ਬੰਦੇ ਨੇ ਬਾਜ਼ਾਰ 5 ਮਿੰਟ ਦੂਰ ਵੀ ਜਾਣਾ, ਉਹ ਤਾਂ ਵੀ ਸਕੂਟਰੀ ਲੈ ਕੇ ਜਾਂਦਾ, ਉਹ ਐਂ ਜਾਂਦਾ ਨਹੀਂ।
ਬਿਲਕੁਲ।
ਇਲੈਕਟ੍ਰਿਕ ਸਕੂਟਰ ਆ ਗਏ, ਉਹ ਸੌਖਾ ਹੋਰ ਹੋ ਗਿਆ ਵੀ ਪੈਟਰੋਲ ਨਹੀਂ ਲੱਗਦਾ।
ਹੋਰ ਹੋ ਗਿਆ ਜੀ।
ਚਲੋ ਆਹ ਤਾਂ ਚਲੋ ਹੁਣ ਤਰੱਕੀ ਦੀਆਂ ਗੱਲਾਂ ਨੇ। ਦੂਜਾ,
ਜਾਣੀ ਆਪਣੇ ਇਹ ਗੱਲ ਆਪਣੇ ਹੱਥ ਹੀ ਹੈ ਵੀ ਜੇਕਰ ਆਪਾਂ ਮੂਵਮੈਂਟ ਕਰਾਂਗੇ, ਤੁਰਾਂ ਫਿਰਾਂਗੇ, ਆਪਾਂ ਨੂੰ ਬਿਮਾਰੀਆਂ ਘੱਟ ਲੱਗਣਗੀਆਂ, ਹਨਾ।
ਯੈਸ, ਇਹਦੇ ਨਾਲ
ਤੇ ਅਗਲੀ ਮੈਂ ਗੱਲ ਕਰਾਂਗੇ ਜੀ ਗੋਡਾ ਬਦਲਣ ਦੀ।
ਮੈਂ ਹਲੇ ਇੱਕ ਹੋਰ ਕਾਰਨ ਦੇ ਉੱਪਰ ਤੁਹਾਨੂੰ ਮੈਂ ਰੋਕਾਂ।
ਹਾਂ ਹਾਂਜੀ, ਦੱਸ ਦਿਓ ਜੀ।
ਦੂਜਾ ਜਿਹੜਾ ਮੇਨ ਕਾਰਨ ਹੈ, ਉਹ ਹੈ ਸਾਡੀ ਡਾਈਟ।
ਡਾਈਟ, ਹਾਂ ਜੀ ਹਾਂ।
ਜਿਹੜਾ ਖਾਣਾ ਪੀਣਾ ਹੈ, ਸਭ ਕੁਝ ਜਿਹੜਾ ਨਾ, ਉਹ ਜਿਹੜਾ ਅਕਸਰ ਸੀਗਾ ਨਾ ਫਾਸਟ ਫੂਡ, ਉਹ ਹੁਣ ਫਾਸਟ ਫੂਡ ਨਹੀਂ, ਉਹ ਹੋਮ ਫੂਡ ਬਣ ਗਿਆ।
ਫਾਸਟ ਫੂਡ, ਹਾਂਜੀ ਜੀ।
ਘਰੇ ਵੀ ਜਿਹੜਾ ਹੈਗਾ, ਜੋ ਸਵੇਰੇ ਪੱਕਿਆ ਉਹ ਰਾਤ ਤੱਕ ਉਹੀ ਚੱਲਦਾ ਹੈ। ਉਹ ਐ ਨਹੀਂ ਹੈਗਾ ਵੀ ਕੋਈ ਤਾਜ਼ਾ ਬਣਾ ਕੇ ਖਾਂਦਾ ਹੋਵੇ।
ਹਾਂਜੀ
ਸਾਰੇ ਕੰਮ ਕਾਜੀ ਹੋ ਗਏ, ਸਾਰਿਆਂ ਨੇ ਕੰਮ ਤੇ ਜਾਣਾ, ਸਭ ਕੁਝ ਜਾਣਾ।
ਹਾਂਜੀ ਹਾਂਜੀ।
ਦੂਜੀ ਜਿਹੜੀ ਜੋ ਕਿ ਬਾਹਰ ਖਾਣ ਦੀ ਜਿਹੜੀ ਚੀਜ਼ ਆਦਤ ਹੈ, ਉਹ ਬਹੁਤ ਵੱਧ ਗਈ।
ਵੱਧ ਗਈ।
ਹਰ ਚੀਜ਼ ਦਾ ਜਿਹੜਾ ਹੈਗਾ ਵੀ ਉਹ ਮੂੰਹ ਦਾ ਸਵਾਦ ਜਿਹੜਾ ਉਹ ਜ਼ਰੂਰੀ ਹੋ ਗਿਆ। ਉਹਦੇ ਕਰਕੇ ਕੀ ਹੈ, ਤੁਸੀਂ ਐਕਸਰਸਾਈਜ਼ ਨਹੀਂ ਕਰ ਰਹੇ, ਤੁਸੀਂ ਖਾ ਗਲਤ ਰਹੇ ਹੋ, ਤੁਹਾਡਾ ਬਾਡੀ weight ਹੀ ਚੇਂਜ ਹੋ ਰਿਹਾ।
ਜੀ। ਹੂੰ
ਮੈਂ ਆਪਣੇ ਆਪ ਨੂੰ ਦੇਖਾਂ, ਮੈਂ ਵੀ ਕਿਹੜਾ ਕੋਈ ਹੈਲਦੀ ਹਾਂ, ਮੈਂ ਵੀ ਆਪਣੇ ਆਪ ਨੂੰ ਓਵਰਵੇਟ ਹੀ ਕਵਾਂਗਾ।
ਬਿਲਕੁਲ। ਹੂੰ ਜੀ।
ਪਰ ਗੱਲ ਸਾਰੀ ਇਹ ਹੈ ਕਿ ਜਿਹੜਾ ਇਹ ਓਵਰਵੇਟ ਹੋ ਰਿਹਾ, ਉਹ ਆਖਿਰਕਾਰ ਤਾਂ ਤੁਹਾਡੇ ਜੋੜਾਂ ਦੇ ਉੱਪਰ ਹੀ ਵਜ਼ਨ ਪੈ ਰਿਹਾ ਨਾ। ਤੁਸੀਂ ਆਪ ਹੀ ਆਪਣਾ ਸਰੀਰ ਦਾ ਵਜ਼ਨ ਲੈ ਕੇ ਤੁਰ ਰਹੇ ਹੋ।
ਹਾਂਜੀ ਹਾਂ, ਬਿਲਕੁਲ।
ਹੌਲੀ ਹੌਲੀ ਜੋੜ ਜਿਹੜੇ ਨੇ ਉਹ ਇਹਨਾਂ ਨਾਲ ਘਿਸ ਜਾਂਦੇ ਨੇ, ਖਰਾਬ ਹੋ ਜਾਂਦੇ ਨੇ।
ਹੂੰ ਹੂੰ ਹੂੰ
ਓਬੇਸਿਟੀ, ਓਵਰਵੇਟ ਆ ਗੋਡਿਆਂ ਦੀ ਤਕਲੀਫ ਵਾਸਤੇ ਸਭ ਤੋਂ ਵੱਡਾ ਕਾਰਨ ਹੈ ਗੋਡਿਆਂ ਦੀ ਆਸਟੀਓਆਰਥਰਾਈਟਿਸ ਜਾਂ ਗੋਡਿਆਂ ਦੇ ਅੰਦਰ ਗਰੀਸ ਘਟਣੀ, ਗੈਪ ਵੱਧ ਗਿਆ, ਘਟ ਗਿਆ, ਤੁਸੀਂ ਕਿਸੇ ਵੀ ਭਾਸ਼ਾ 'ਚ ਸਮਝ ਲਓ, ਪਰ ਕਾਰਨ ਉਹਦਾ ਜਿਹੜਾ ਹੈਗਾ ਉਹ ਬਹੁਤ ਵੱਡੇ ਤੌਰ 'ਤੇ ਤੁਹਾਡੇ ਆਪਣੇ ਸਰੀਰ ਦਾ ਵਜ਼ਨ, ਮੋਟਾਪਾ ਹੈ
ਜੀ। ਜੀ। ਹਾਂਜੀ ਹਾਂਜੀ। ਮੋਟਾਪਾ ਵੱਧ, ਹਾਂ, ਆਪਣਾ ਵਜਨ ਵੱਧ ਕਰਕੇ। ਠੀਕ ਹੈ, ਬਿਲਕੁਲ ਜੀ। ਹਾਂ, ਮੋਟਾਪੇ ਨਾਲ ਆਪਣੇ ਫਿਰ ਗੋਡੇ ਦਾ ਅਸਰ ਪੈਂਦਾ ਅਤੇ ਉਹ।
ਪੈਂਦਾ ਜੀ, ਉਹਦੇ ਕਰਕੇ ਹੀ ਆਸਟੀਓਆਰਥਰਾਈਟਿਸ ਹੁੰਦਾ।
ਹਾਂਜੀ।
ਹੁਣ ਤੁਸੀਂ ਦੂਜੀ ਚੀਜ਼ ਪੁੱਛਦੇ ਹੋ ਵੀ ਇਹਨਾਂ ਵਾਸਤੇ ਆਪਾਂ ਹੁਣ ਇਹਨੂੰ ਰੋਕਥਾਮ ਕੀ ਹੈ, ਉਹ ਸਵਾਲ ਦੇ ਅੰਦਰ ਹੀ ਜਵਾਬ ਹੈ।
ਹਾਂਜੀ।
ਜਿਹੜੇ ਜਿਹੜੇ ਕਾਰਨ ਨੇ, ਬੜੇ ਸੌਖੇ ਕਾਰਨ ਨੇ, ਆਪਣੇ ਹੱਥ 'ਚ ਜਿਹੜੇ ਕਾਰਨ ਨੇ, ਆਪਾਂ ਉਹਨਾਂ ਨੂੰ ਆਪ ਉਹਨਾਂ ਦਾ ਨਿਵਾਰਨ ਕਰ ਸਕਦੇ ਹਾਂ।
ਜੀ। ਹਾਂਜੀ ਹਾਂ। ਜੀ।
ਉਹਦੇ ਵਾਸਤੇ ਕੋਈ ਦਵਾਈ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਹੈਗੀ।
ਜੀ। ਜੀ।
ਉਹਦੇ ਵਾਸਤੇ ਸਿਰਫ ਇੱਕ ਆਪਣੀ ਸਮਝ ਸਾਰਿਆਂ ਨੂੰ, ਜੇ ਮੈਂ ਕਹਾਂ ਨਾ ਵੀ ਕੋਈ ਨਾ ਸਮਝ, ਸਮਝ ਸਾਰਿਆਂ ਨੂੰ ਹੈ ਵੀ ਕਹਿੰਦਾ ਕਾਰਨ ਕੀ ਹੈ, ਪਰ ਗੱਲ ਹੈ ਨਾ ਜਿਹੜਾ ਇੱਕ ਛੋਟਾ ਰਾਸਤਾ ਲੱਭਣ ਦੀ ਆਪਾਂ ਨੂੰ ਨਾ ਸ਼ਾਰਟਕਟ, ਉਹ ਸ਼ਾਰਟਕਟ ਲੈਣ ਦੀ ਸਾਨੂੰ ਸਾਰਿਆਂ ਨੂੰ ਆਦਤ ਹੈ, ਤਾਂ ਅਸੀਂ ਉਹ ਸ਼ਾਰਟਕਟ 'ਤੇ ਤੁਰੀ ਜਾ ਰਹੇ ਹਾਂ।
ਹਾਂਜੀ ਹਾਂ, ਪਤਾ ਪਤਾ ਸਭ ਨੂੰ ਹੈ। ਹਾਂ ਹਾਂ। ਹੂੰ।
ਉਹ ਸ਼ਾਰਟਕਟ ਘੁਮਾ ਕੇ ਸਾਨੂੰ ਇਨੀ ਬਿਮਾਰੀਆਂ ਵਾਲੇ ਪਾਸੇ ਹੀ ਲੈ ਕੇ ਆ ਰਿਹਾ ਹੈ, ਹੋਰ ਕੁਝ।
ਜੀ। ਹਾਂਜੀ ਹਾਂ, ਜਿਵੇਂ ਕਿਹਾ ਜਾਂਦਾ ਵੀ ਸ਼ਹਿਰ ਦੇ ਲੋਕ ਜਿੰਮ ਜਾਂਦੇ ਨੇ, ਗੱਡੀ 'ਚ, ਤੁਰ ਕੇ ਨਹੀਂ ਜਾ ਸਕਦੇ ਜਿੰਮ।
ਤੁਸੀਂ ਬਿਲਕੁਲ ਜਿਹੜੀ ਗੱਲ ਕਹੀ ਉਹ ਬਿਲਕੁਲ ਜਿਵੇਂ ਕਹਿੰਦੇ ਨਾ ਆਇਰਨੀ ਆਫ ਦਾ ਸਿਚੁਏਸ਼ਨ, ਵੀ ਜਾਣਾ ਤਾਂ ਜਿੰਮ ਹੈ ਪਰ ਜਾਣਾ ਗੱਡੀ 'ਚ ਹੈ, ਵੀ ਉਹ ਜਿਹੜੀ ਗੱਲ ਹੈ ਉਹ ਸੱਚਾਈ ਹੈ।
ਹਾਂਜੀ, ਜਾਣਾ ਗੱਡੀ 'ਚ ਹੈ, ਜਾਣਾ ਗੱਡੀ 'ਚ। ਬਿਲਕੁਲ ਸਹੀ ਹੈ। ਹਾਂਜੀ ਹਾਂਜੀ, ਬਿਲਕੁਲ।
ਇਹ ਚੀਜ਼ ਹੈ। ਕਾਰਨ ਵੀ ਜਿਹੜਾ ਹੈਗਾ ਉਹ ਆਪਣਾ ਖਾਣਾ ਪੀਣਾ, ਲੈਕ ਆਫ ਐਕਸਰਸਾਈਜ਼ ਹੈ। ਹੱਲ ਵੀ ਜਿਹੜਾ ਹੈ ਉਹ ਆਪਣਾ ਐਕਸਰਸਾਈਜ਼ ਕਰਨੀ ਹੈ, ਖਾਣਾ ਪੀਣਾ ਠੀਕ ਕਰਨਾ ਹੈ।
ਜੀ। ਜੀ।
ਦੂਜੀ ਇੱਕ ਦੋ ਚੀਜ਼ਾਂ ਜਿਵੇਂ ਹੋਰ ਮੈਂ ਕਹੂੰਗਾ, ਜਿਵੇਂ ਹੁਣ ਸਿਗਰਟ ਹੈ, ਤੰਬਾਕੂ ਹੈ, ਸ਼ਰਾਬ ਹੈ, ਹੱਡੀਆਂ ਵਾਸਤੇ ਦੋਨੋਂ ਚੀਜ਼ਾਂ ਹੀ ਬਹੁਤ ਖਰਾਬ ਨੇ, ਸਿਗਰਟ, ਸ਼ਰਾਬ, ਤੰਬਾਕੂ।
ਹਾਂਜੀ। ਜੀ। ਜੀ।
ਪਰ ਤੰਬਾਕੂ ਤਾਂ ਹੱਡੀਆਂ ਵਾਸਤੇ ਜਾਨਲੇਵਾ ਜਿਹਨੂੰ ਕਹਾਂਗੇ ਨਾ, ਸਾਰੇ ਸਰੀਰ ਵਾਸਤੇ, ਹੱਡੀਆਂ ਨੂੰ ਤਾਂ ਖਤਮ ਕਰਨ ਦਾ ਬਹੁਤ ਵੱਡਾ, ਜੋੜਾਂ ਦਾ ਖਤਮ ਕਰਨ ਦਾ ਕਾਰਨ ਸਿਗਰਟ ਹੈ।
ਜੀ। ਜੀ।
ਸ਼ਰਾਬ ਨਾਲ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਵੇਂ ਹਿੱਪ ਖਰਾਬ ਹੋ ਜਾਂਦਾ, ਹਿੱਪ ਜੁਆਇੰਟ ਖਰਾਬ ਹੋ ਜਾਂਦਾ, ਬਟ ਸਿਗਰਟ ਨਾਲ ਸਾਡੇ ਸਰੀਰ 'ਚ ਸਾਰਾ ਕੁਝ ਜਿਹੜੀ ਨਿਊਟ੍ਰੀਸ਼ਨ, ਕਿਉਂਕਿ ਖੂਨ ਦੀ ਜਿਹੜੀਆਂ ਨਾੜਾਂ ਹੁੰਦੀਆਂ ਉਹ ਪਤਲੀਆਂ ਹੋ ਜਾਂਦੀਆਂ, ਉਹਦੇ ਨਾਲ ਜਿਵੇਂ ਜੋੜਾਂ ਨੂੰ ਜਿਹੜੀਆਂ ਨਿਊਟ੍ਰੀਸ਼ਨ ਪਹੁੰਚਣੀ ਹੈ ਉਹ ਘੱਟ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਉਹਦੇ ਕਰਕੇ ਵੀ ਨਸ਼ਿਆਂ ਕਰਕੇ ਇੱਕ ਮੈਂ ਗੱਲ ਜਿਹੜੀ ਕਹਿਣਾ ਚਾਹੂੰਗਾ ਵੀ ਉਹ ਜ਼ਰੂਰੀ ਗੱਲ ਹੈ ਵੀ ਨਸ਼ਿਆਂ ਕਰਕੇ ਗੋਡਿਆਂ ਦੀ ਤਕਲੀਫਾਂ ਜਾਂ ਹੱਡੀਆਂ ਦੀ ਤਕਲੀਫਾਂ, ਕਿਉਂਕਿ ਜਿੰਨੇ ਵੀ ਸ਼ਰਾਬ ਹੈ, ਸ਼ਰਾਬ ਸਰੀਰ 'ਚ ਕੈਲਸ਼ੀਅਮ ਨੂੰ ਨਹੀਂ ਜੁੜਨ ਦਿੰਦੀ।
ਜੀ। ਜੀ।
ਹੱਡੀਆਂ ਜਿਹੜੀਆਂ ਜਿਹਨੂੰ ਆਪਾਂ ਆਸਟੀਓਪੀਨੀਆ, ਕੈਲਸ਼ੀਅਮ ਦੀ ਘਾਟ, ਆਸਟੀਓਪੀਨੀਆ, ਆਸਟੀਓਪੋਰੋਸਿਸ ਕਹਿ ਦਿੰਦੇ ਹਾਂ, ਜਿਹੜੀ ਇੱਕ ਹੋਰ ਬਹੁਤ ਵੱਡੀ ਇੱਕ ਤਕਲੀਫ ਹੈ ਜਿਹੜੀ ਕਿ ਹੁਣ ਸਾਡੇ ਸਾਹਮਣੇ ਆ ਰਹੀ ਹੈ, ਉਹਦਾ ਬਹੁਤ ਵੱਡਾ ਕਾਰਨ ਸਾਡੇ ਨਸ਼ੇ ਨੇ, ਸ਼ਰਾਬ ਹੈ, ਸਿਗਰਟ ਹੈ, ਜਿਹਦੇ ਕਰਕੇ ਕੈਲਸ਼ੀਅਮ ਹੱਡੀਆਂ 'ਚ ਜੁੜਦਾ ਹੀ ਨਹੀਂ, ਜੁੜਦਾ ਹੀ ਨਹੀਂ, ਅਤੇ ਉਹਦੇ ਕਰਕੇ ਵੀ ਜਿਹੜੀਆਂ ਬੜੀਆਂ ਤਕਲੀਫਾਂ ਨੇ।
ਹੂੰ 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 ਹੂੰ। ਜੀ। ਬਿਲਕੁਲ। ਜੁੜਦੇ ਨਹੀਂ ਹੈ। ਜੀ।
ਅਤੇ ਦੂਜਾ ਮੇਨ ਕਾਰਨ ਮੈਂ ਨਸ਼ਿਆਂ ਨੂੰ ਗਿਣਾਂਗਾ।
ਸੋ ਸਾਥੀਓ, ਤੁਸੀਂ ਵੇਖ ਰਹੇ ਹੋ ਆਪਣਾ YouTube channel Jagtar Singh Sidhu. ਗੱਲਬਾਤ ਅਜੇ ਜਾਰੀ ਹੈ। ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ।
ਪੂਰੀ ਵੀਡੀਓ ਦੇਖਣ ਤੋਂ ਬਾਅਦ ਜੇਕਰ ਸਾਡੀਆਂ ਗੱਲਾਂ ਡਾਕਟਰ ਸਾਹਿਬ ਦੀਆਂ ਤੇ ਮੇਰੇ ਸਵਾਲ ਚੰਗੇ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਵੀ ਕਰਿਓ, ਵੱਧ ਤੋਂ ਵੱਧ ਅੱਗੇ ਲੋਕਾਂ ਦਾ ਫਾਇਦਾ ਹੋਵੇ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu sir subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਇਹੀ ਹੈ ਵੀ ਗੋਡਾ ਬਦਲਣ ਦੀ ਵਿਧੀ ਨਾ ਅੱਜ ਕੱਲ੍ਹ ਕਾਫੀ ਪ੍ਰਚਲਿਤ ਹੈ, ਬਹੁਤ ਬਦਲੇ ਜਾਂਦੇ ਨੇ। ਇਹ ਫਿਰ ਗੋਡਾ ਬਦਲਣ ਦੀ ਨੌਬਤ ਕਦੋਂ ਆ ਜਾਂਦੀ ਹੈ ਅਤੇ ਇਹ ਕਿੱਦਾਂ ਬਦਲਿਆ ਜਾਂਦਾ, ਥੋੜ੍ਹੇ ਸ਼ਬਦਾਂ 'ਚ?
ਗੋਡਾ ਜਿਹੜਾ ਹੈਗਾ ਜੀ, ਜਿਹੜੀ ਬਦਲਣ ਦੀ ਵਿਧੀ ਤਾਂ ਹੁਣ ਹਰ ਪਾਸੇ ਆ ਗਈ ਹੈ, ਕਿਉਂਕਿ ਜਿਹੜੀ ਆਸਟੀਓਆਰਥਰਾਈਟਿਸ ਦੀ ਜਿਹੜੀ ਤਕਲੀਫ ਹੈ ਉਹਦਾ ਮੇਨ ਕਾਰਨ ਹੈ ਉਹਦਾ ਤਕਲੀਫ ਕੀ ਹੈ ਕਿ ਗੋਡੇ ਜਿਹੜੇ ਘਿਸ ਜਾਂਦੇ, ਘਿਸ ਜਾਣ ਕਰਕੇ ਉਹਨਾਂ ਦੀ ਸ਼ਕਲ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ।
ਹਾਂਜੀ ਜੀ, ਕੀ ਜਾਂਦੇ
ਗੋਡਿਆਂ ਦੇ ਐਂਗਲ, ਹਾਂ, ਗਰੀਸ ਮੁੱਕ ਗਈ, ਗੋਡੇ ਕੋਲ ਆ ਜਾਂਦੇ, ਗੋਡਿਆਂ ਦਾ ਜਿਹੜਾ ਸਪੇਸ ਘੱਟ ਜਾਂਦੀ ਹੈ, ਗੋਡੇ ਹੱਡੀਆਂ ਆਪਸ 'ਚ ਰੜਕਣ ਲੱਗ ਜਾਂਦੀਆਂ, ਜਿਹਦੇ ਕਰਕੇ ਉਹਨਾਂ ਦੇ ਐਂਗਲ ਚੇਂਜ ਹੋ ਜਾਂਦੇ, ਗੋਡੇ ਵਿੰਗੇ ਹੋ ਜਾਂਦੇ।
ਜਿਵੇਂ ਕਹਿੰਦੇ ਵੀ ਗਰੀਸ ਮੁੱਕ ਗਿਆ, ਹਾਂ, ਉਹ ਸਪੇਸ ਘੱਟ ਜਾਂਦੀ ਹੈ, ਰੜਕਣ ਲੱਗ ਜਾਂਦੀ ਹੈ। ਹੂੰ,
ਇਹ ਕਿਸੇ ਵੀ ਦਵਾਈ ਨਾਲ ਆਪਾਂ ਸਿੱਧੇ ਨਹੀਂ ਕਰ ਸਕਦੇ, ਕਿਸੇ ਵੀ ਮਸ਼ੀਨ ਨਾਲ ਆਪਾਂ ਸਿੱਧੇ ਨਹੀਂ ਕਰ ਸਕਦੇ, ਕਿਸੇ ਵੀ ਜਿਹਨੂੰ ਆਪਾਂ ਬਰੇਸ ਕਹਿ ਦਿੰਦੇ ਹਾਂ ਉਹ ਪਾ ਕੇ ਸਿੱਧੇ ਨਹੀਂ ਕਰ ਸਕਦੇ।
ਠੀਕ ਹੈ ਜੀ।
ਆਹ ਸਾਰੀਆਂ ਚੀਜ਼ਾਂ, ਦਵਾਈਆਂ, ਇੰਜੈਕਸ਼ਨ, ਬਰੇਸ, ਆਹ ਸਾਰਾ ਕੁਝ ਜਿਹੜਾ ਹੈ ਨਾ, ਆਹ ਇੱਕ ਟਾਈਮ ਕੱਢਣ ਦਾ ਜ਼ਰੀਆ ਹੈ।
ਜੀ ਜੀ।
ਆਪਾਂ ਉਹਨੂੰ 6 ਮਹੀਨੇ ਡਿਲੇ ਕਰ ਲਈਏ, 1 ਸਾਲ ਰੋਕ ਲਈਏ, 2 ਸਾਲ ਰੋਕ, ਐਂਡ 'ਚ ਆ ਕੇ ਤੁਹਾਨੂੰ ਗੋਡਾ ਬਦਲਾਉਣਾ ਪੈਣਾ ਹੀ ਹੈ ਜੇ ਤੁਹਾਡੇ ਗੋਡੇ ਦੇ ਐਂਗਲ ਚੇਂਜ ਹੋ ਗਏ ਹੈ।
ਪੈਣਾ ਹੀ ਹੈ ਜੀ।
ਇਹਦੇ ਵਾਸਤੇ ਜਿਹੜੀ ਕਾਰਨ ਹੈ ਜਿਹੜਾ ਇੱਕ ਜਿਹਦੀ ਸ਼ਕਲ ਖਰਾਬ ਹੋ ਗਈ, ਬਣਾਵਟ ਖਰਾਬ ਹੋ ਗਈ, ਉਹਨੂੰ ਆਪਾਂ ਦਵਾਈ ਨਾਲ ਨਹੀਂ ਠੀਕ, ਉਹਨੂੰ ਆਪਾਂ ਕੱਟ ਕੇ ਨਵਾਂ ਜੋੜ ਪਾ ਕੇ ਜੋੜ ਪਾਏਗੇ।
ਜੀ। ਨਹੀਂ, ਨਵਾਂ ਨਵਾਂ ਲਾਵਾਂਗੇ। ਹਾਂਜੀ ਹਾਂ
ਇਹ ਤਾਂ ਇੱਕ ਕਾਰਨ ਮਤਲਬ ਜਿਹੜਾ ਹੈਗਾ ਗੋਡਾ ਬਦਲਣ ਦਾ ਆਪਰੇਸ਼ਨ ਦੀ ਜਿਹੜੀ ਲੋੜ।
ਜੀ।
ਹੁਣ ਜੇ ਆਪਾਂ ਕਹੀਏ ਇਹਦੀ ਟੈਕਨੀਕ ਜਿਹੜੀ ਹੈਗੀ ਹੈ ਹੁਣ ਕਾਫੀ ਪਿਛਲੇ ਹੁਣ 20-25 ਸਾਲਾਂ ਤੋਂ ਹਿੰਦੁਸਤਾਨ ਦੇ ਅੰਦਰ ਹੀ ਗੋਡੇ ਬਦਲੇ ਜਾ ਰਹੇ ਆ।
ਹਾਂਜੀ।
30 ਸਾਲ ਹੀ ਮੰਨ ਕੇ ਚੱਲੋ ਗੋਡੇ ਬਦਲੇ ਜਾ ਰਹੇ ਆ, ਪਰ ਬੜੇ ਹੁਣ ਤਾਂ ਜਿਹੜੀ ਹੈ ਹਰ ਛੋਟੇ ਹਸਪਤਾਲ, ਮੇਰੇ ਵਰਗੇ ਛੋਟੇ ਹਸਪਤਾਲ ਵੀ ਜਿਹੜੇ ਹੈਗੇ ਬੜੇ ਸੋਹਣੇ ਤਰੀਕੇ ਨਾਲ ਗੋਡੇ ਬਦਲਦੇ ਆ।
ਜੀ। ਬਦਲੇ ਜਾਂਦੇ ਜੀ।
ਅਤੇ ਅਸੀਂ ਇੱਧਰ MSM ਹਸਪਤਾਲ 'ਚ ਵੀ ਬਹੁਤ ਰੂਟੀਨ 'ਚ ਗੋਡੇ ਬਦਲਦੇ ਹਾਂ।
ਜੀ।
ਅਤੇ ਗੋਡੇ ਬਦਲਣ ਦੀ ਟੈਕਨੀਕ ਜਿਹੜੀ ਹੈਗੀ ਆ ਉਹ ਉਹਦੀ ਵੀ ਬਹੁਤ ਜ਼ਿਆਦਾ ਹੁਣ ਅੱਗੇ ਡਿਵਲਪਮੈਂਟ ਹੋ ਗਈ ਹੈ, ਇੰਪਰੂਵਮੈਂਟ ਹੋ ਗਈ ਹੈ, ਸੌਖੇ ਹੋ ਗਿਆ, ਸਮਝ ਆ ਗਈ ਹੈ ਚੀਜ਼ਾਂ ਦੀ।
ਇੰਪਰੂਵਮੈਂਟ ਹੋ ਗਈ। ਜੀ।
ਜਿਵੇਂ ਜਿਵੇਂ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਹਰ ਚੀਜ਼ ਦੀ ਸਮਝ ਵੱਧ ਜਾਂਦੀ ਹੈ, ਤਜਰਬਾ ਹੋ ਜਾਂਦਾ ਵੀ ਕਿਹੜੀ ਚੀਜ਼ ਤੁਹਾਨੂੰ ਪਰੇਸ਼ਾਨ ਕਰ ਰਹੀ ਸੀ, ਹੁਣ ਉਹ ਨਹੀਂ ਕਰ ਰਹੀ।
ਉਹ ਤਜਰਬਾ ਹੋ ਜਾਂਦਾ। ਜੀ
ਉਨੀ ਉਹਦੀ ਮੈਡੀਕਲ ਸਟੱਡੀ, ਉਨੀ ਉਹਦੀ ਡਾਕੂਮੈਂਟੇਸ਼ਨ ਵੱਧ ਜਾਂਦੀ ਹੈ, ਹੋਰ ਤਰੀਕੇ ਚੇਂਜ ਹੋ ਜਾਂਦੇ ਹੈ।
ਜੀ ਜੀ।
ਅਤੇ ਹੁਣ ਗੋਡਾ ਬਦਲਣਾ ਕੋਈ ਬਹੁਤ ਵੱਡੀ ਗੱਲ ਨਹੀਂ ਰਹੀ।
ਠੀਕ।
ਖਰਚਾ ਇਨਵੋਲਵਡ ਹੁੰਦਾ ਹੈ, ਮਹਿੰਗੀ ਚੀਜ਼ ਹੈ, ਇਸ ਕਰਕੇ ਲੋਕਾਂ ਨੂੰ ਇੱਕ ਵਾਰੀ ਮਹਿਸੂਸ ਹੁੰਦਾ ਵੀ ਆਹ ਬਹੁਤ ਵੱਡਾ ਆਪਰੇਸ਼ਨ ਜਿਹੜਾ ਹੈ ਹੋਇਆ।
ਜੀ। ਹੂੰ
ਪਰ ਉਹ ਜਿਹੜਾ ਆਪਰੇਸ਼ਨ ਉਹਦੇ ਅੰਦਰ ਮੇਨ ਖਰਚਾ ਤਾਂ ਜਿਹੜਾ ਤੁਸੀਂ ਗੋਡਾ ਨਵਾਂ ਪਵਾ ਰਹੇ ਹੋ ਸਮਾਨ ਦਾ, ਉਹਦਾ ਇਸ ਤੋਂ ਇਲਾਵਾ ਉਹਦਾ ਹੋਰ ਖਰਚਾ ਨਹੀਂ ਹੈਗਾ।
ਜੀ। ਉਹ ਖਾਣ।
ਬਟ ਜਿਹੜੀ ਇੰਪੋਰਟੈਂਟ ਚੀਜ਼ ਮੈਂ ਕਹਿਣਾ ਚਾਹੁੰਦਾ ਹੈ ਵੀ ਗੋਡਾ ਬਦਲਾਉਣ ਤੋਂ ਘਬਰਾਉਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਗੋਡਾ ਬਦਲਾਉਣਾ ਉਨਾ ਸੇਫ ਹੈ ਜਿੰਨਾ ਇੱਕ ਅਪੈਂਡਿਕਸ ਦਾ ਆਪਰੇਸ਼ਨ।
ਜੀ।
ਇਸ ਕਰਕੇ ਜੇ ਕਿਸੇ ਮਰੀਜ਼ ਨੂੰ ਗੋਡਾ ਬਦਲਾਉਣ ਦੀ ਲੋੜ ਹੈ ਤਾਂ ਉਹਨੂੰ ਗੋਡਾ ਬਦਲਾਉਣ ਬਾਰੇ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ, ਡਿਸਕਸ ਕਰਨਾ ਚਾਹੀਦਾ, ਆਪਣੇ ਸਵਾਲ ਡਾਕਟਰ ਨੂੰ, ਜਿਹੜੇ ਵੀ ਡਾਕਟਰ ਤੋਂ ਕਰਾਉਣਾ ਚਾਹਣ, ਉਹਨਾਂ ਦੇ ਅੱਗੇ ਪੇਸ਼ ਕਰਨੇ ਚਾਹੀਦੇ ਅਤੇ ਉਹ ਉਸ ਹਸਪਤਾਲ ਤੋਂ ਜਾਂ ਉਸ ਡਾਕਟਰ ਤੋਂ ਸੁਣ ਕੇ ਮੇਰੇ ਹਿਸਾਬ ਨਾਲ ਗੋਡਾ ਬਦਲਾਉਣਗੇ।
ਜੀ। ਹਾਂਜੀ। ਜੀ।
ਮੈਂ ਆਪਣੇ ਮਰੀਜ਼ਾਂ ਦੀ ਜੇ ਗੱਲ ਦੱਸਾਂ ਤਾਂ ਉਹ ਆਹ ਹੈ ਵੀ ਜਦ ਵੀ ਉਹ ਗੋਡਾ ਬਦਲਾ ਲੈਂਦੇ ਆ ਅਤੇ ਉਸ ਤੋਂ 3 ਜਾਂ 4 ਮਹੀਨੇ ਬਾਅਦ ਜਦੋਂ ਮਿਲਦੇ ਆ ਤੁਰਦੇ ਹੋਏ ਆਰਾਮ ਨਾਲ, ਕਿਉਂਕਿ 2 ਕੁ ਮਹੀਨੇ ਲੱਗ ਜਾਂਦੇ ਆ ਸਿਸਟਮ ਨੂੰ ਸੈੱਟ ਹੁੰਦੇ ਹੁੰਦੇ, ਅਤੇ ਜਦ ਉਹ ਦੁਬਾਰਾ ਆ ਕੇ ਮਿਲਦੇ ਆ ਤਾਂ ਉਹ ਆਹੀ ਕਹਿੰਦੇ, ਡਾਕਟਰ ਸਾਹਿਬ ਮੈਂ 3-4 ਸਾਲ ਆਪਣੇ ਵੇਸਟ ਕਰਤੇ, ਮੈਨੂੰ ਇਹ ਗੋਡਾ 5 ਸਾਲ ਪਹਿਲਾਂ ਬਦਲਾ ਲੈਣਾ, ਲੇਟ ਹੋ ਗਿਆ, ਮੈਂ ਤਾਂ 5 ਸਾਲ ਐਵੇਂ ਰੜਕ ਰੜਕ ਕੇ ਕੱਢਤਾ, ਡਰ ਕੇ ਵੀ ਪਤਾ ਨਹੀਂ ਕੀ ਹੋਊਗਾ ਕੀ ਹੋਊਗਾ।
ਜੀ। ਠੀਕ ਹੈ ਜੀ। ਜੀ। ਹੂੰ। ਮੈਂ ਲੇਟ ਹੋ ਗਿਆ। ਹਾਂਜੀ। ਡਰ ਕੇ ਵੀ, ਹਾਂ। ਹੂੰ।
ਹਰ ਆਪਰੇਸ਼ਨ ਦਾ ਜਿਹੜਾ ਹੈਗਾ ਇੱਕ ਫੇਲੀਅਰ ਰੇਟ ਹੈ, ਮਤਲਬ ਜਿਹੜਾ ਉਹਨਾਂ ਦੇ ਆਪਰੇਸ਼ਨ ਖਰਾਬ, ਜਿਹਨੂੰ ਕਹਿੰਦਾ ਆਪਰੇਸ਼ਨ ਖਰਾਬ ਹੋ ਗਿਆ ਜੀ, ਉਹ ਸਫਲ ਨਹੀਂ ਹੋਇਆ।
ਜੀ। ਹਾਂਜੀ, ਹਾਂ ਵੀ ਸਫਲ ਨਹੀਂ ਹੋਇਆ, ਹਾਂ ਜੀ।
ਜੇ ਆਪਾਂ ਪਿੱਤਾ ਅੱਜ ਕੱਲ੍ਹ ਦੂਰਬੀਨ ਨਾਲ ਪਿੱਤਾ ਕੱਢਦੇ ਹਾਂ, ਅਪੈਂਡਿਕਸ ਕੱਢਦੇ ਹਾਂ, ਉਹਨਾਂ ਦੇ ਵੀ 100 ਦੇ ਪਿੱਛੇ ਇੱਕ ਅੱਧਾ ਆਪਰੇਸ਼ਨ ਖਰਾਬ ਹੁੰਦਾ ਹੈ।
ਹਾਂਜੀ, ਹੋ ਜਾਂਦਾ, ਹੋ ਜਾਂਦਾ।
ਹੁਣ ਸਿਜ਼ੇਰੀਅਨ ਹੈ, ਬੱਚਾ ਜਿਹੜਾ ਹੁਣ ਪੇਟ ਕੱਟ ਕੇ ਜਿਹੜੇ ਬੱਚੇ ਦੀ ਡਿਲੀਵਰੀ ਹੁੰਦੀ ਉਹਨਾਂ ਨੂੰ ਆਪਾਂ ਸਿਜ਼ੇਰੀਅਨ ਸੈਕਸ਼ਨ ਕਹਿੰਦੇ, ਉਹ ਜਿਹੜੇ ਉਹਦੇ ਅੰਦਰ ਵੀ ਆਪਰੇਸ਼ਨ ਦੇ ਅੰਦਰ ਤਕਲੀਫ ਆ ਜਾਂਦੀ।
ਹਾਂਜੀ, ਹਾਂ। ਹਾਂਜੀ। ਹੂੰ।
ਆਹ ਆਪਰੇਸ਼ਨ ਦੀ ਜਿਹੜੀ ਫੇਲੀਅਰ ਰੇਟ ਹੈ ਉਹ ਇਨ ਆਪਰੇਸ਼ਨਾਂ ਤੋਂ ਵੀ ਘੱਟ ਹੈ
ਜੀ। ਅੱਛਾ ਜੀ।
ਜਿਹੜਾ ਜੋੜ ਬਦਲਣ ਦਾ ਆਪਰੇਸ਼ਨ ਹੈ।
ਜੀ।
ਸਿਰਫ ਗੱਲ ਹੈ ਵੀ ਇੱਕ ਵੱਡਾ ਆਪਰੇਸ਼ਨ ਹੈ, ਇੱਕ ਮਹਿੰਗਾ ਆਪਰੇਸ਼ਨ ਹੈ, ਇਸ ਕਰਕੇ ਉਹਦੀ ਜਿਹੜੀ ਇੱਕ ਕਹਿੰਦੇ ਨਾ ਐਨਾਲਿਸਿਸ ਉਹ ਜ਼ਿਆਦਾ ਹੋ ਜਾਂਦਾ ਹੈ, ਇਸ ਕਰਕੇ ਤਕਲੀਫ ਹੈ।
ਹੂੰ। ਮਹਿੰਗਾ ਆਪਰੇਸ਼ਨ, ਹਾਂ। ਜੀ।
ਗੋਡਾ ਬਦਲਣਾ ਜਾਂ ਗੋਡਾ ਚੇਂਜ ਕਰਾਉਣਾ ਅੱਜ ਦੀ ਡੇਟ 'ਚ ਕੋਈ ਵੱਡੀ ਗੱਲ ਨਹੀਂ ਹੈ। ਮੇਰੇ ਹਿਸਾਬ ਨਾਲ ਤਾਂ ਬੜੀ ਸਫਲ, ਬੜੀ ਸੇਫ ਆਪਰੇਸ਼ਨ ਹੈ।
ਜੀ।
ਜੇ ਮੇਰੇ ਹਿਸਾਬ ਨਾਲ ਕਿਸੇ ਨੂੰ ਲੋੜ ਹੈਗੀ ਹੈ ਤਾਂ ਉਹਨੂੰ ਜ਼ਰੂਰ ਬਦਲਣਾ ਚਾਹੀਦਾ।
ਡਾਕਟਰ ਸਾਹਿਬ, ਆਪਣੇ ਇੱਥੇ ਇਹ ਚੇਂਜ ਹੁੰਦੇ ਆ ਗੋਡੇ?
ਹਾਂਜੀ, ਅਸੀਂ ਆਪਣੇ MSN ਹਸਪਤਾਲ ਦੇ ਵਿੱਚ ਹੀ ਗੋਡੇ ਬਦਲਦੇ ਹਾਂ।
ਹਾਂ।
ਅਸੀਂ ਇੱਥੇ ਜੌਨਸਨ ਐਂਡ ਜੌਨਸਨ ਕੰਪਨੀ ਦੇ ਗੋਡੇ ਪਾਉਂਦੇ ਹਾਂ ਅਤੇ ਸਾਡੇ ਜਿਹੜੇ ਰੇਟ ਹੈਗੇ ਹੈ, ਜੇ ਤੁਹਾਡੀ ਮਨਜ਼ੂਰੀ ਹੋਵੇ, ਮੈਂ ਤੁਹਾਡੀ ਮਨਜ਼ੂਰੀ ਹੈ ਮੈਂ ਜ਼ਰੂਰ ਦੱਸਣਾ ਚਾਹੂੰਗਾ।
ਜੀ। ਹਾਂਜੀ, ਹਾਂ, ਬਿਲਕੁਲ ਜੀ, ਦੱਸੋ ਜੀ, ਹਾਂ, ਲੋਕ ਜਾਗਰੂਕ ਹੋਣਗੇ ਜੀ, ਹਾਂ।
ਨਹੀਂ, ਜਾਗਰੂਕਤਾ ਜ਼ਿਆਦਾ ਨਾ ਵੀ ਤੁਸੀਂ ਸੇਵਾ ਭਾਵ ਵਾਲਾ ਕੰਮ ਹੈ, ਤਾਂ ਇਸ ਕਰਕੇ ਮੈਂ ਪਹਿਲਾਂ ਮਨਜ਼ੂਰੀ ਮੰਗਣਾ ਚਾਹੂੰਗਾ।
ਚਲੋ ਕੋਈ ਨਹੀਂ, ਜੋ ਵੀ ਹੈ। ਹਾਂ ਹਾਂ, ਸੇਵਾ, ਹਾਂ। ਹਾਂਜੀ, ਹਾਂ, ਬਿਲਕੁਲ ਦੱਸੋ ਜੀ।
ਅਤੇ ਜਿਹੜੇ ਸਾਡੇ ਆਪਣੇ ਰੇਟ ਨੇ ਉਹ ਜੌਨਸਨ ਐਂਡ ਜੌਨਸਨ ਵਾਲੇ ਜਿਹੜੇ ਗੋਡੇ ਹੈਗੇ ਆ, ਜਿਹੜਾ ਸਭ ਤੋਂ ਟੌਪ ਦਾ ਗੋਡਾ ਉਹਨਾਂ ਦਾ ਪੈਂਦਾ, ਜਿਹਨੂੰ ਕਿ ਜ਼ਿਆਦਾ ਮੁੜਨ ਵਾਲਾ ਗੋਡਾ ਕਹਿ ਦਿੰਦੇ ਆ, ਐਟਿਊਨ ਨਾਮ ਦਾ ਗੋਡਾ ਹੈਗਾ, ਉਹ ਅਸੀਂ 1,20,000 1,25,000 'ਚ ਇੱਥੇ ਬਦਲ ਦੇਣਾ।
ਜੀ। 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 ਜੀ।
ਜਿਹੜੇ ਬਹੁਤ ਵੱਡੇ ਵੱਡੇ ਹਸਪਤਾਲਾਂ 'ਚ ਜੇ ਮੈਂ ਕਹਾਂ ਤਾਂ 2-2.25 ਲੱਖ ਤੋਂ ਘੱਟ ਨਹੀਂ।
ਜਿਹੜੇ ਇਹਦੇ ਤੁਸੀਂ ਰੇਟ ਦੋਨੇ ਗੋਡਾ ਦਾ?
ਇੱਕ ਗੋਡੇ ਦੀ ਗੱਲ ਕਰ ਰਹੇ ਹਾਂ।
ਇੱਕ ਦਾ, ਠੀਕ ਠੀਕ ਠੀਕ, ਜੌਨਸਨ ਐਂਡ ਜੌਨਸਨ।
ਦੋਨੋਂ ਗੋਡਿਆਂ ਦਾ ਜਿਹੜਾ ਆਪਾਂ ਕਰਾਂਗੇ ਉਹ 2,40,000 'ਚ ਦੋਨੋਂ ਗੋਡੇ ਬਦਲ ਦਾਂਗੇ।
ਜੀ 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 ਜੀ।
ਹਾਂ, ਜਿਹੜਾ ਇਸ ਤੋਂ ਥੱਲੜਾ ਗੋਡਾ ਉਹਨੂੰ PFC sigma ਕਹਿੰਦੇ ਆ, ਅਤੇ ਉਹ ਜਿਹੜਾ ਗੋਡਾ ਹੈਗਾ ਉਹ ਅਸੀਂ 2.10 2.20 'ਚ ਦੋਨੋਂ ਪਾਸਿਆਂ ਦਾ ਗੋਡਾ ਜਿਹੜਾ ਹੈਗਾ ਉਹ ਅਸੀਂ ਬਦਲਦਾ।
ਜੀ। ਜੀ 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 ਜੀ। ਯਾਨੀ ਫਿਰ ਵੀ ਤੁਹਾਡਾ ਜੋ ਰੇਟ ਹੈ, ਕੋਸਟ ਹੈ, ਇੱਕ ਪ੍ਰਾਈਵੇਟ ਹਸਪਤਾਲ ਨਾਲੋਂ ਬਹੁਤ ਠੀਕ ਹੈ।
ਉਸ ਜੇ ਮੈਂ ਕਹਾਂ ਜੇ ਸਰਕਾਰੀ ਹਰ ਰੇਟ ਵੀ ਕਹੀਏ ਨਾ ਤਾਂ ਸਰਕਾਰੀ ਰੇਟਾਂ ਤੋਂ ਵੀ ਘੱਟ ਮੈਂ ਕਹੂੰਗਾ ਜਿਹੜਾ ਅਸੀਂ ਕਰ ਰਹੇ ਹਾਂ ਇੱਥੇ।
ਹਾਂਜੀ, ਹਾਂ। ਜੀ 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 ਜੀ।
ਆਹ ਚੀਜ਼ ਹੈ।
ਠੀਕ ਹੈ। ਅਤੇ ਡਾਕਟਰ ਸਾਹਿਬ, ਆਪਣੇ ਵੀਵਰਜ ਨੂੰ ਕੀ ਸੁਝਾਅ ਦਿਓਗੇ ਕਿ ਉਹ, ਵੈਸੇ ਭਾਵੇਂ ਗੱਲ ਹੋ ਗਈ ਹੈ, ਹੱਡੀਆਂ ਆਪਣੀਆਂ ਤਕੜੀਆਂ ਰਹਿਣ ਤੇ ਉਹਨਾਂ ਨੂੰ ਸੁਨੇਹਾ ਦੇਣਾ ਚਾਹੋ?
ਮੇਰਾ ਬਸ ਹੱਥ ਜੋੜ ਕੇ ਆਹੀ ਬੇਨਤੀ ਹੈ ਸਾਰੇ ਸਿੱਧੂ ਸਾਹਿਬ ਦੇ ਦਰਸ਼ਕਾਂ ਨੂੰ ਤੇ ਜਿਨ੍ਹਾਂ ਨੇ ਮੈਨੂੰ ਮੌਕਾ ਵੀ ਦਿੱਤਾ ਆ ਇੰਟਰਵਿਊ ਤੇ ਆਪਣੇ ਵਿਚਾਰ ਸਾਂਝੇ ਕਰਨ ਦਾ। ਮੇਰਾ ਆਹੀ ਇਹਨਾਂ ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਮੇਰਾ ਛੋਟਾ ਜਿਹਾ ਜਿਹੜਾ ਮੈਸੇਜ ਰਹੇਗਾ, ਉਹ ਆਹੀ ਰਹੇਗਾ: ਜੋੜਾਂ ਵਾਸਤੇ, ਹੱਡੀਆਂ ਵਾਸਤੇ ਤਿੰਨ ਚੀਜ਼ਾਂ ਬੜੀ ਜ਼ਰੂਰੀਆਂ ਨੇ। ਪਹਿਲੀ ਗੱਲ ਤੁਹਾਡੀ ਡਾਈਟ। ਆਪਣੀ ਡਾਈਟ ਦੇ ਅੰਦਰ ਘਰ ਦੀਆਂ ਬਣੀਆਂ ਚੀਜ਼ਾਂ ਦੀ ਵਰਤੋਂ ਵੱਧ ਤੋਂ ਵੱਧ ਕਰੋ। ਆਪਣੀ ਲੋਕਲ ਪ੍ਰੋਡਿਊਸ, ਲੋਕਲ ਦੇਸੀ ਸਬਜ਼ੀਆਂ, ਜਿਹੜੀ ਰੋਜ਼ਮੱਰਾ ਦੀਆਂ ਚੀਜ਼ਾਂ ਨੇ, ਉਹ ਜ਼ਰੂਰ ਉਹਨਾਂ ਦਾ ਸਹੀ ਤਰੀਕੇ ਨਾਲ ਕਰੋ, ਇਸਤੇਮਾਲ ਕਰੋ। ਨਟਸ ਜਿਹਨੂੰ ਆਪਾਂ ਕਹਿੰਦੇ ਆ, ਜਿਵੇਂ ਕੋਈ 10 ਬਦਾਮ ਹੋ ਗਏ, ਦੋ ਅਖਰੋਟ ਹੋ ਗਏ, ਦੋ ਕਟੋਰੀ ਦਹੀਂ ਹੋ ਗਈ, ਜਿਹਦੇ ਅੰਦਰ ਕੈਲਸ਼ੀਅਮ ਕਾਫੀ ਮੰਨਿਆ ਜਾਂਦਾ ਹੈ, ਇਹਨਾਂ ਚੀਜ਼ਾਂ ਦੀ ਜ਼ਿਆਦਾ ਵਰਤੋਂ ਕਰੋ। ਐਕਸਰਸਾਈਜ਼ ਬੜੀ ਜ਼ਰੂਰੀ ਹੈ ਤੇ ਐਕਸਰਸਾਈਜ਼ ਜ਼ਰੂਰੀ, ਬੱਚੇ ਤੋਂ ਲੈ ਕੇ ਬਜ਼ੁਰਗ ਹਰ ਇੱਕ ਨੂੰ ਐਕਸਰਸਾਈਜ਼ ਜ਼ਰੂਰੀ ਹੈ। ਅੰਗਰੇਜ਼ੀ ਦੀ ਭਾਸ਼ਾ 'ਚ ਕਿਹਾ ਜਾਂਦਾ ਹੈ, "How you treat your body till 40, your body treats you back that way after 40." ਜੇ 40 ਸਾਲ ਦੀ ਉਮਰ ਤੱਕ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋ ਤੇ 40 ਸਾਲ ਤੋਂ ਬਾਅਦ ਸਰੀਰ ਤੁਹਾਡਾ ਧਿਆਨ ਰੱਖਦਾ ਹੈ। ਤੇ ਇਹ ਗੱਲ ਦੇ ਨਾਲ ਮੈਂ ਕਹਿਣਾ ਚਾਹੂੰਗਾ, ਐਕਸਰਸਾਈਜ਼ ਕਰੋ, ਖੁਸ਼ ਰਹੋ, ਨਸ਼ਿਆਂ ਤੋਂ ਦੂਰ ਰਹੋ, ਟੈਨਸ਼ਨ ਘਟਾਓ, ਵਧੀਆ ਖਾਓ ਪੀਓ ਤੇ ਜੇ ਕੋਈ ਕਦੇ ਕੋਈ ਤਕਲੀਫ ਹੱਡੀਆਂ ਦੀ ਹੋਵੇ ਤੇ ਸਾਨੂੰ ਜ਼ਰੂਰ ਯਾਦ ਕਰੋ। ਧੰਨਵਾਦ ਜੀ।
ਡਾਕਟਰ ਸਾਹਿਬ, ਤੁਸੀਂ ਤੁਹਾਡੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।